ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ ਜੀ।
ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ ਜੀ। ਤੇ ਅੱਜ ਦਾ ਵਲੌਗ ਜਿਹੜਾ ਹੈਗਾ ਏ, ਉਹ ਬਹੁਤ ਹੀ ਖਾਸ ਹੋਣ ਜਾ ਰਿਹਾ ਏ,
ਕਿਉਂਕਿ ਆਪਾਂ ਚੱਲੇ ਆ ਇੱਕ ਮਹਾਨ ਸਿੰਗਰ ਦੇ ਪਿੰਡ,
ਹਾਂਜੀ,
ਸਿੱਧੂ ਮੂਸੇਵਾਲੇ ਦੇ ਪਿੰਡ ਚੱਲੇ ਆਪਾਂ, ਮੂਸੇ ਪਿੰਡ ਚੱਲੇ ਆ।
ਬਿਲਕੁਲ,
ਬੜੇ ਚਿਰ ਦੀ ਇੱਛਾ ਸੀਗੀ ਮੂਸੇ ਪਿੰਡ ਜਾਣ ਦੀ, ਤੇ ਅੱਜ ਜਿਹੜੀ ਇੱਛਾ ਆਪਣੀ ਉਹ ਪੂਰੀ ਹੋਣ ਜਾ ਰਹੀ ਹੈ।
ਹਾਂਜੀ, ਬਿਲਕੁਲ,
ਤੇ ਆਪਾਂ ਖੜੇ ਆ ਬਠਿੰਡੇ, ਤੇ ਬਠਿੰਡੇ ਤੋਂ ਜਿਹੜਾ ਮੂਸਾ ਪਿੰਡ ਆ ਸੱਠ ਕਿਲੋਮੀਟਰ ਹੈ, ਤੇ ਤਲਵੰਡੀ ਸਾਬੋ ਹੋ ਕੇ ਆਪਾਂ ਪਿੰਡ ਜਾਵਾਂਗੇ ਮੂਸੇ, ਤੇ ਡਿਸਟ੍ਰਿਕਟ ਹੈਗਾ ਉਹਦਾ mansa.
ਹਾਂਜੀ,
mansa ਡਿਸਟ੍ਰਿਕਟ ਦੇ ਵਿੱਚ ਆਪਾਂ ਮੂਸੇ ਪਿੰਡ ਚੱਲੇ ਆ।
ਠੀਕ ਹੈ।
ਦੇਖੋ, ਇਹ ਜੱਟ ਲੋਕਾਂ ਦੇ ਦਿਲਾਂ 'ਚ ਵੱਸਦਾ ਹੈ। ਤੇ ਸਾਹਮਣੇ ਆਪਾਂ ਜਿਹੜੀ ਕਾਰ ਦੇਖਦੇ ਆ, ਇਹਦੇ ਪਿੱਛੇ ਲੱਗੀ ਆ ਮੂਸੇ ਵਾਲੇ ਦੀ ਫੋਟੋ। ਇਹ ਫੋਟੋ ਆਪਾਂ ਬਹੁਤ ਥਾਂ ਦੇਖੀ ਹੈ, ਤੇ ਅੱਜ ਸਬੱਬੀ ਇਹ ਫੋਟੋ ਆਪਾਂ ਨੂੰ ਇੱਥੇ ਵੀ ਵੇਖਣ ਨੂੰ ਮਿਲ ਗਈ। ਆਪਾਂ ਤਲਵੰਡੀ ਸਾਬੋ ਤੋਂ ਸੀਗੇ ਸਰਦੂਲਗੜ੍ਹ ਵਾਲੀ ਰੋਡ ਤੇ ਆਪਾਂ ਸੀਗੇ, ਤੇ ਹੁਣ ਆਪਾਂ ਇੱਥੋਂ ਖੱਬੇ ਹੱਥ ਮੋੜਨ ਲੱਗੇ ਆ, mansa ਵਾਲੇ ਪਾਸੇ ਨੂੰ ਆਪਾਂ ਮੋੜਨ ਲੱਗੇ ਆ। ਤੇ ਜਿਹੜਾ ਆਪਣਾ ਪੰਧ ਹੈ ਇੱਥੋਂ ਹੁਣ ਮੂਸੇ ਪਿੰਡ ਦਾ, ਉਹ ਵੀਹ ਕਿਲੋਮੀਟਰ ਰਹਿ ਗਿਆ।
ਇਹ ਆ ਗਿਆ ਜੀ ਸਰਕਾਰੀ senior secondary smart school Moosa.
ਬਾਈ ਜੀ, ਬਾਈ ਮੂਸੇ ਵਾਲੇ ਦੀ ਹਵੇਲੀ ਕਿੱਧਰ ਹੈ ਜੀ? ਹੈ ਜੀ, ਪਿੱਛੇ ਜਾਣਾ ਪਊਗਾ। ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ।
ਆਪਾਂ ਅੱਗੇ ਲੰਘੇ ਆਏ,
ਹਾਂ,
ਅਸੀਂ ਅੱਗੇ ਲੰਘੇ ਆਏ ਸੀ ਕਿ ਉਹ ਕਹਿੰਦੇ ਚਿੱਟੀ ਪੱਟੀ ਵਾਲੀ ਰੋਡ ਨਹੀਂ ਛੱਡਣੀ। ਕਿਹੜੀ ਚਿੱਟੀ ਪੱਟੀ ਵਾਲੀ?
ਆਹ ਰੋਡ ਤਾਂ ਆਹੀ ਹੈ ਚਿੱਟੀ ਪੱਟੀ ਵਾਲੀ, ਫਿਰ ਜਾਂ ਤਾਂ ਇਹ ਕਈ ਵਾਰੀ ਪਤਾ ਨਹੀਂ ਗਲਤ ਨਾ ਦਿਖਾ ਆਂਦਾ ਹੋਵੇ, ਦੇਖ ਲੈਨੇ ਆਪਾਂ, ਪੁੱਛ ਲੈਨੇ ਵਾਲੀ ਗੱਲ ਹੈ ਕਿਸੇ।
ਮੈਪ ਮੈਪ ਨੇ ਵੀ ਦੇਖੋ ਪਿੱਛੇ ਹੀ ਆ।
ਇਹ ਮੂਸੇ ਪਿੰਡ ਦੀਆਂ ਗਲੀਆਂ, ਤੇ ਮੈਨੂੰ ਤਾਂ ਹਰ ਜਵਾਕ ਚੋਂ ਹੀ ਮੂਸੇ ਵਾਲਾ ਦਿਖਦਾ ਵੀ ਮੂਸੇ ਵਾਲਾ ਵੀ ਕਦੇ ਛੋਟਾ ਹੁੰਦਾ ਆਈ ਇਹਨਾਂ ਜਵਾਕਾਂ ਵਾਂਗੂ ਇਸ ਪਿੰਡ 'ਚ ਗੇੜੀਆਂ ਦਿੰਦਾ ਹੋਊਗਾ, ਖੇਡਦਾ ਹੋਊਗਾ। ਇੱਧਰ
ਪੁੱਛੇ
ਬਾਈ ਜੀ, ਮੂਸੇ ਵਾਲੇ ਦੀ ਹਵੇਲੀ, ਆਪਣੇ ਬਾਈ ਦੀ ਹਵੇਲੀ ਇੱਧਰ ਹੈ ਜੀ?
ਇੱਧਰ ਆ ਜੀ।
ਇੱਧਰ ਹੈ, ਠੀਕ ਹੈ।
ਮੈਪ ਗਲਤ ਦਿਖਾਉਂਦਾ ਨਾ,
ਹਾਂ, ਮੈਂ ਗਲਤ ਦਿਖਾਈ ਜਾਂਦਾ,
ਤਾਂ ਹੀ ਉਹ ਕਹਿੰਦੇ ਸੀ ਚਿੱਟੀ ਪੱਟੀ ਨਹੀਂ ਛੱਡਣੀ। ਇਹ ਤਾਂ ਪੁਲਿਸ ਚੌਂਕੀ ਵੀ ਲੱਗੀ ਲੱਗਦੀ ਹੈ।
ਬੈਰੀਕੇਡ ਪਏ ਆ ਸਾਹਮਣੇ ਹਨਾ।
ਹੂੰ
ਆ ਗਿਆ, ਇਹੀ ਲੱਗਦੀ ਹੈ ਹਵੇਲੀ। ਹੁਣ ਆਪਾਂ ਪਹੁੰਚ ਚੁੱਕੇ ਹਾਂ ਮੂਸੇ ਵਾਲੇ ਦੇ ਪਿੰਡ, ਉਸ ਮਹਾਨ ਮਹਾਨ ਰਾਈਟਰ ਦੇ ਤੇ ਮਹਾਨ ਕਲਾਕਾਰ ਸਿੰਗਰ ਦੇ ਪਿੰਡ ਪਹੁੰਚ ਚੁੱਕੇ ਹਾਂ, ਜਿਨੇ ਆਪਦੀ ਕਲਮ ਨਾਲ ਦੁਨੀਆ ਨੂੰ ਲੋਹਾ ਬਣਾਇਆ ਤੇ ਮੂਸੇ ਪਿੰਡ ਦਾ ਨਾਂ ਪੂਰੀ ਦੁਨੀਆ 'ਚ ਪੂਰੀ ਦੁਨੀਆ 'ਚ ਮੂਸੇ ਪਿੰਡ ਨੂੰ ਜਾਣਨ ਲਾਇਆ। ਤੇ ਆਓ ਆਪਾਂ ਚੱਲਦੇ ਹਾਂ ਬਾਈ ਦੀ ਹਵੇਲੀ ਦੇਖਣ। ਸਤਿ ਸ਼੍ਰੀ ਅਕਾਲ ਬਾਈ ਜੀ। ਇਧਰ ਸਾਹਮਣੇ ਦੋ ਕੁੱਤੇ ਆ, ਬਾਈ ਨੇ ਵੱਡੇ ਵੱਡੇ ਰੱਖੇ ਆ ਹਨਾ। ਤੇ ਬਾਈ ਖੇਤੀਬਾੜੀ ਦਾ ਪੂਰਾ ਸ਼ੌਕੀਨ ਸੀਗਾ।
ਤੇ
ਤਾਂ ਟਰੈਕਟਰ ਦੇਖੋ ਬਾਈ ਦੇ ਹੈ ਉਨਾਹਠ ਗਿਆਰਾਂ,
ਸਪੀਕਰ ਜਿਨ੍ਹਾਂ ਤੇ
ਕਿੱਡੇ ਕਿੱਡੇ ਤਕੜੇ ਸਪੀਕਰ ਲੱਗਿਆ, ਫੋਰਡ ਛੱਤੀ ਸੌ ਖੜਾ। ਇੱਧਰ ਝੋਟਾ ਲਿਖਿਆ ਇਹਦੇ ਤੇ, ਝੋਟਾ ਮੂਸਾ ਜੱਟ ਮੂਹਰੇ ਲਿਖਿਆ ਹੈ,
ਇਹਦੇ ਵਿੱਚ ਲਿਖਿਆ ਹੋਇਆ ਹਨਾ, ਮੂਸਾ ਜੱਟ,
ਹਾਂ। ਤੇ ਆਹ ਮੈਨੂੰ ਲੱਗਦਾ ਆਹ ਸਾਰਿਆਂ ਨੂੰ ਫੇਵਰਟ ਟਰੈਕਟਰ ਬਾਈ ਦਾ ਲਿਖਿਆ ਹੈ।
ਜਿਹਦੇ
ਕੋਈ ਹੋਰ ਵਾਕਈ ਕੋਈ ਹੋਰ ਨਹੀਂ ਹੈਗਾ ਬਾਈ।
ਹੁਣ। ਹਾਂਜੀ, ਤੇ ਹੁਣ ਵੀ ਕਈਆਂ ਨੇ ਇਹ ਚੀਜ਼ ਲਿਖਵਾਈ ਹੋਈ ਹੈ ਨਾ, ਆਈ ਸੇਮ ਬਣਵਾ ਕੇ।
ਕੀ ਬਾਤ।
ਬਹੁਤ ਸੋਹਣਾ। ਆ ਇਹ ਕਿਹੜਾ ਟਰੈਕਟਰ ਹੈ? ਇਹ ਤੇ ਲਿਖਿਆ ਹੋਇਆ ਧਾਕੜ,
ਨਿਊ ਹਾਲੈਂਡ, ਇਹ ਤੇ ਧਾਕੜ ਲਿਖਿਆ, ਠੀਕ ਹੈ ਜੀ। ਤੇ ਇੱਧਰ ਬਾਈ ਦੀਆਂ ਜੀਪਾਂ ਖੜੀਆਂ,
ਜੀ ਜਿਹਨੂੰ ਕੁਛ ਹੁੰਦਾ ਨਾ ਦੇਖ ਕੇ।
ਬਿਲਕੁਲ। ਤੇ ਆ ਬਾਈ ਦੀ ਉਹ ਥਾਰ ਬਾਈ ਦੀ, ਜਿਹਤੇ ਬਾਈ ਨੇ ਆਖਰੀ ਸਵਾਰੀ ਕੀਤੀ, ਹੂੰ ਉਹ ਥਾਰ ਹੈ ਇਹ। ਗਿਆ ਬਾਈ ਘਰੋਂ ਜਦੋਂ ਨਿਕਲਿਆ ਹੋਣਾ ਤੇ ਥੋੜੀ ਪਤਾ ਹੋਣਾ ਬਾਈ ਨੂੰ ਕਿ ਇਕੱਲੀ ਥਾਰ ਹੀ ਰਹਿ ਜੂਗੀ, ਮੈਂ ਤਾਂ ਰਹਿਣਾ ਹੀ ਨਹੀਂਗਾ।
ਗੋਲੀਆਂ ਦੇ ਨਿਸ਼ਾਨ
ਗੋਲੀਆਂ ਦੇ ਨਿਸ਼ਾਨ ਸ਼ੀਸ਼ੇ ਦੇ ਵਿੱਚ ਕਿੰਨੀਆਂ ਵੱਜੀਆਂ ਹੋਈਆਂ ਹਨਾ, ਆ ਸਾਈਡ ਤੇ ਵੀ ਹੈ।
ਇਧਰ ਬਾਈ ਦਾ ਮੋਟਰਸਾਈਕਲ ਵੀ ਖੜਾ, ਨੰਬਰ ਵੀ ਕਿੰਨੇ ਸ਼ੌਂਕ ਨਾਲ ਲਿਆ ਵਾ, ਪੀ ਬੀ ਇਕੱਤੀ ਐਲ ਛਿਆਹਠ ਸੌ। ਕੀ ਬਾਤ ਹੈ। ਇੱਧਰ ਕਿੱਡੀ ਤਕੜੀ ਮਸ਼ੀਨਰੀ ਖੜੀ ਆ ਬਾਈ ਦੀ। ਇਹ ਮੈਨੂੰ ਫੋਟੋ ਵੇਖ ਕੇ ਐ ਲੱਗਦਾ ਵੀ ਜਿਵੇਂ ਬਾਈ ਹੁਣ ਵੀ ਥਾਪੀ ਮਾਰੂਗਾ, ਥਾਪੀ ਮਾਰ ਕੇ ਹੱਥ ਤਾਂ ਚੱਕੂਗਾ, ਹਨਾ?
ਹੂੰ
ਸਾਕਸ਼ਾਤ ਹੀ ਲੱਗਦਾ ਹਨਾ। ਕੀ ਬਾਤ ਹੈ ਬਾਈ, ਠੀਕ ਹੈ ਯਾਰ। ਤੇ ਉਧਰ ਬਾਈ ਦੀ ਹਵੇਲੀ ਹੈ ਤੇ ਇੱਧਰ ਇੱਧਰ ਬਾਈ ਜੀ ਦੇ ਇੱਧਰ ਸਾਰੇ ਸੰਦ ਸੰਦੇੜੇ ਟਰੈਕਟਰ ਖੜੇ ਆ।
ਹੂੰ। ਘਰ ਦੇ ਬਾਹਰ ਆ ਫੋਟੋ ਲੱਗੀ ਹੋਈ ਹੈ ਤੇ ਜਿਹੜਾ ਰੌਣਕ ਮੇਲਾ ਏ, ਆਏ ਲੋਕ ਆਈ ਜਾਂਦੇ ਆ, ਜਾਈ ਜਾਂਦੇ ਆ। ਇਹ ਆ ਗਿਆ ਜੀ ਮੇਨ ਗੇਟ ਹਵੇਲੀ ਦਾ।
ਪਰ ਇੱਥੇ ਜਿਹੜਾ ਸਮਾਂ ਉਹ ਸਵੇਰੇ ਦਸ ਤੋਂ ਬਾਰਾਂ ਵਜੇ ਤੱਕ ਹੀ ਹੈ,
ਲਿਖਿਆ ਹੈ
ਤੇ ਸ਼ਾਮ ਨੂੰ ਵੀ ਲਿਖਿਆ ਇਹਨਾਂ ਦਾ ਮਿਲਣ ਦਾ ਸਮਾਂ।
ਚਾਰ ਤੋਂ ਛੇ।
ਫੋਟੋ ਕਿੰਨੀ ਸੋਹਣੀ ਫੋਟੋ ਹੈ ਨਾ।
ਹੂੰ।
ਉਹ ਸਾਹਮਣੇ ਬਾਈ ਦੀਆਂ ਬਹੁਤ ਸੋਹਣੀਆਂ ਤਸਵੀਰਾਂ ਲੱਗੀਆਂ ਤੇ ਉੱਤੇ ਲਿਖਿਆ, ਮੈਂ ਬੰਦਾ ਨਹੀਂ ਮੈਂ ਦੌਰ ਹਾਂ, ਜੋ ਤੁਸੀਂ ਚਾਹੁੰਦਾ ਹੋ ਚਾਹੁੰਦੇ ਹੋ ਮੁਕਾਉਣਾ, ਭੁੱਲ ਜੋ ਇਹ ਦਿਨ ਕਦੇ ਨਹੀਂ ਆਉਣਾ। ਆਹ ਬਾਈ ਦੀ ਹਵੇਲੀ ਹੈ, ਪਰ ਇਹਦੇ ਅੰਦਰ ਕਿਸੇ ਨੂੰ ਜਾਣ ਨਹੀਂ ਦਿੱਤਾ ਜਾਂਦਾ ਬਿਨਾਂ ਪਰਮਿਸ਼ਨ ਤੋਂ। ਤੇ ਇੱਧਰ ਬਾਈ ਦੇ ਸੰਦ ਸੰਦੇੜੇ ਖੜੇ ਸੀਗੇ ਤੇ ਇੱਧਰ ਸਾਹਮਣੀ ਰੋਡ ਤੇ ਅੱਗੇ ਜਾ ਕੇ ਵੱਡੀ ਰੋਡ ਨੂੰ ਕ੍ਰਾਸ ਕਰਕੇ ਬਣੀ ਹੋਈ ਹੈ ਯਾਦਗਾਰ। ਤੇ ਹੁਣ ਆਪਾਂ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ ਚੱਲੇ ਆਂ।
ਸਾਹਮਣੇ
ਆਪਾਂ ਹਵੇਲੀ ਤੋਂ ਆਏ ਆ ਤੇ ਇੱਥੇ ਨਾ ਇੱਕ ਛੋਟੀ ਜਿਹੀ ਆ ਦੁਕਾਨ ਦੇਖੀ ਜਿੱਥੇ ਸਿੱਧੂ ਮੂਸੇਵਾਲੇ ਦੇ ਹੀ ਜਿਹੜੇ ਨਾਂ ਨਾਲ ਰਿਲੇਟਡ ਸਾਰਾ ਕੁਝ ਮਿਲਦਾ ਹੈ। ਆਹ ਕੁੜੀ ਇੱਥੇ ਬੈਠੀ ਹੈ। ਕੀ ਨਾਮ ਹੈ ਪੁੱਤ ਤੇਰਾ?
ਮੇਰਾ ਨਾਮ ਸੁਖਮਨੀ ਕੌਰ ਹੈ ਜੀ।
ਸੁਖਮਨ ਕੌਰ। ਤੇ ਕਦੋਂ ਦੀ ਇਹ ਤੁਸੀਂ ਆ ਕੀ ਜਿਹੜਾ ਹੈਗਾ ਦਿੰਦੇ ਹੋ?
ਪਹਿਲਾਂ ਦੁਕਾਨ ਸਾਡੇ ਜੋ ਸਮਾਧ ਲੱਗੀ ਹੁੰਦੀ ਸੀ ਜੀ, ਹੁਣ ਅਸੀਂ ਸਮਾਧ ਇੱਥੇ ਉਹ ਸਮਾਧ ਵਾਲਾ ਸਮਾਨ ਵਿਕਦਾ ਨਹੀਂ ਸੀ ਜੀ।
ਹਾਂ।
ਹੁਣ ਅਸੀਂ ਦੁਕਾਨ ਇੱਥੇ ਕਿਰਾਏ 'ਤੇ ਲੈ ਲਈ ਜੀ ਸੱਤ ਹਜ਼ਾਰ 'ਤੇ ਜੀ।
ਅੱਛਾ, ਤੇ ਹੁਣ ਇੱਥੇ ਸਮਾਨ ਹੀ ਵਿਕਦਾ ਇੱਥੇ?
ਹਾਂਜੀ, ਇੱਥੇ ਮਤਲਬ ਕਿ ਇੱਥੇ ਜੇ ਗੱਡੀ ਖੜ੍ਹ ਕੇ ਵੇਖ ਲੈਂਦੇ ਨੇ ਜੀ, ਥੋੜ੍ਹਾ ਬਹੁਤਾ ਇੱਧਰ ਵਿਕ ਜਾਂਦਾ ਜੀ।
ਕਿੰਨੇ ਕੁ ਲੋਕ ਆਉਂਦੇ ਆ? ਵਿਕ ਜਾਂਦਾ ਹੈ।
ਹਾਂਜੀ।
ਤੇ ਫਿਰ ਸਮਾਨ ਤੁਸੀਂ ਆਪ ਬਣਾਉਂਦੇ ਹੋ ਸਾਰਾ?
ਨਾ ਜੀ, ਬਣਾਉਂਦੇ ਨੇ ਜੀ, ਸਮਾਨ ਪਿੱਛੋਂ ਲੈ ਕੇ ਆਉਂਦੇ ਹਾਂ ਜੀ।
ਸਮਾਨ ਪਿੱਛੋਂ ਲੈ ਕੇ ਆਉਂਦੇ ਹੋ ਹੈ?
ਹਾਂਜੀ।
ਫਿਰ ਸਾਰਾ ਦਿਨ ਕਿੰਨੇ ਤੋਂ ਕਿੰਨੇ ਬੈਠਦੇ ਹੋ ਤੁਸੀਂ?
ਸਾਰਾ ਦਿਨ ਤੜਕੇ ਨੌ ਵਜੇ ਤੋਂ ਆ ਜਾਂਦੇ ਹਾਂ ਜੀ, ਬਾਕੀ ਸਾਢੇ ਪੰਜ ਤੱਕ ਬਹਿ ਜਾਂਦੇ ਹਾਂ ਜੀ।
ਠੀਕ ਹੈ, ਚਲੋ ਜੀ, ਜੇ ਕੋਈ ਹਵੇਲੀ ਦੇਖਣ ਆਉਂਦਾ ਹੈ ਔਰ ਜਿਹਨੂੰ ਆਹ ਚੀਜ਼ਾਂ ਚਾਹੀਦੀਆਂ ਤਾਂ ਤੁਸੀਂ ਲੈ ਸਕਦੇ ਹੋ। ਵੱਡਾ ਸਿੱਧੂ ਤੇ ਨਿੱਕੂ ਨਿੱਕੇ ਸਿੱਧੂ ਦੀ ਵੀ ਇੱਥੇ ਹੈਗੀ ਹੈ ਫੋਟੋ ਪਈ, ਬਹੁਤ ਸੋਹਣੀ ਹੈ।
Thank you.
Okay. ਆਪਾਂ ਵੀ ਇੱਥੋਂ ਆਪਾਂ ਵੀ ਇੱਥੋਂ ਆਹ ਦੋ ਕੱਪ ਲਏ ਆ ਜੀ। ਇੱਕ ਆਹ ਵਾਲਾ ਲੈ ਲਿਆ ਤੇ ਇੱਕ ਲਿਆ ਏ ਆਹ ਵਾਲਾ। ਹੁਣ ਇਹ ਕੁੜੀ ਪੈਕ ਕਰਦੀ ਹੈ, ਫਿਰ ਆਪਾਂ ਲੈ ਕੇ ਜਾਂਦੇ ਹਾਂ। ਸੌ ਰੁਪਏ ਦਾ ਇਹ ਇੱਕ ਕੱਪ ਹੈ ਤੇ ਬਹੁਤ ਹੀ ਜਾਇਜ਼ ਜਿਹੇ ਰੇਟਾਂ 'ਚ ਹੈ ਇਹ।
ਥੋੜੀ ਦੂਰ ਹੀ ਹੋਊ ਮੇਰੇ ਹਿਸਾਬ ਨਾਲ, ਨੇੜੇ ਹੀ ਹੋਊਗਾ।
ਨੇੜੇ ਹੀ ਹੈ।
ਹੂੰ, ਇੱਥੇ ਲੱਗਦਾ ਆਹੀ ਆਹੀ ਆ ਗਈ, ਆ ਗਈ, ਆਹੀ ਯਾਦਗਾਰ ਹੈ।
ਆ ਗਈ, ਠੀਕ ਹੈ।
ਹੁਣ ਆਪਾਂ ਬਾਈ ਸਿੱਧੂ ਮੂਸੇਵਾਲੇ ਦੇ ਖੇਤਾਂ 'ਚ ਆ ਗਏ ਆ ਤੇ ਆ ਖੇਤਾਂ 'ਚ ਬਣੀ ਹੋਈ ਹੈ ਯਾਦਗਾਰ, ਤੇ ਯਾਦਗਾਰ ਦੇ ਬਾਹਰ ਕਾਫੀ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਤੇ ਬਾਈ ਦੀਆਂ ਕਾਫੀ ਚੀਜ਼ਾਂ, ਕੱਪ, ਫੋਟੋਆਂ, ਕਾਫੀ ਕੁਝ ਮਿਲਦਾ ਹੈ। ਤੇ ਮੂਸੇਵਾਲੇ ਦੀ ਨਾ ਰਮਨ ਬਾਈ ਦੀ ਜਦੋਂ ਡੈਥ ਹੋਈ ਸੀਗੀ, ਮੈਨੂੰ ਉਦੋਂ ਦੀ ਗੱਲ ਯਾਦ ਆ ਗਈ।
ਹੂੰ ਹੂੰ
ਮੈਂ ਇੱਕ ਦੁਕਾਨ ਤੇ ਗਿਆ ਸੀਗਾ, ਫੋਨਾਂ ਵਾਲੀ ਦੁਕਾਨ ਤੇ ਮੈਂ ਕੰਮ ਗਿਆ ਸੀਗਾ, ਤੇ ਉੱਥੇ ਨਾ ਇੱਕ ਮਜ਼ਦੂਰ ਬੰਦਾ ਆਇਆ, ਕਾਮਾ ਬੰਦਾ, ਦਿਹਾੜੀਦਾਰ ਕਹਿ ਲਓ।
ਹਾਂਜੀ, ਹੂੰ ਹੂੰ ਹੂੰ
ਤੇ ਗੱਲ ਦੇਖੋ ਪਿਆਰ ਦੀ ਹਨਾ, ਤੇ ਉਹ ਆ ਕੇ ਕਹਿੰਦਾ ਨਾ ਫੋਨ ਵਾਲੇ ਨੂੰ, ਕਹਿੰਦਾ ਬਾਈ ਕਵਰ ਦੇ ਪਿੱਛੇ ਨਾ ਮੂਸੇ ਵਾਲੇ ਦੀ ਫੋਟੋ ਛਾਪ ਦੇ।
ਹੂੰ
ਤੇ ਫਿਰ ਪਤਾ ਕੀ ਕਹਿੰਦਾ, ਗਾਲ ਕੱਢ ਕੇ ਗਾਲ ਕੱਢ ਕੇ ਕਹਿੰਦਾ ਕਹਿੰਦਾ ਉਹਨਾਂ ਨੇ ਕਹਿੰਦਾ ਉਹਨੂੰ ਤਾਂ ਮਾਰਤਾ, ਕਹਿੰਦਾ ਇੱਥੋਂ ਤਾਂ ਨਹੀਂ ਕੱਢ ਸਕਦੇ। ਦੇਖ ਜਜ਼ਬਾ ਲੋਕਾਂ ਦਾ ਹਨਾ, ਇੰਨਾ ਪਿਆਰ ਹੈ।
ਹੂੰ ਸਹੀ ਹੈ,
ਤੇ ਇਹੋ ਜਿਹੀਆਂ ਸ਼ਖਸੀਅਤਾਂ ਹਮੇਸ਼ਾ ਜਿਉਂਦੀਆਂ ਰਹਿੰਦੀਆਂ, ਦੁਨੀਆ ਤੋਂ ਜਾਂਦੀਆਂ ਨਹੀਂ ਕਦੇ।
ਸਹੀ ਹੈ।
ਇੱਥੇ ਆਏ ਆ ਤੇ
ਸਿੱਧੂ ਮੂਸੇਵਾਲਾ।
ਆਪਾਂ ਤੁਹਾਨੂੰ ਪਤਾ ਹੀ ਆ ਵੀ ਪਿੰਡ ਮੂਸੇ ਆਏ ਹੋਏ ਆ, ਤੇ ਬਾਈ ਦੀ ਯਾਦਗਾਰ ਦੇ ਬਾਹਰ ਆਹ ਬਾਈ ਜੀ ਖੜੇ ਸੀ, ਇਹਨਾਂ ਕੋਲੋਂ ਆਪਾਂ ਬਾਈ ਦੀ ਆਹ ਫੋਟੋ ਲਈ ਹੈ।
ਸਟicker ਲੈਤਾ ਬਈ,
ਸਟicker ਆ ਬਾਈ ਇਹ?
ਸਟicker ਆ ਬਈ। ਹਾਂ ਹਾਂ
ਅੱਛਾ, ਸਟicker ਹੈ ਇਹ, ਠੀਕ ਹੈ ਠੀਕ ਹੈ ਜੀ, ਮੈਂ ਇਹਨੂੰ ਫੋਟੋ ਹੀ ਸਮਝ ਗਿਆ। ਤੇ ਬਾਈ ਕੀ ਨਾਂ ਤੁਹਾਡਾ
ਬਈ, ਮੇਰਾ ਨਾਮ ਮੰਗੀ ਆ।
ਹੈ?
ਮੰਗੀ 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 ਆ ਭਰਾ ਜੀ ਮੇਰਾ ਨਾਮ।
ਮਾਈਕ ਨੇੜੇ ਕਰ ਲਓ ਮਾੜਾ ਜਿਹਾ। ਠੀਕ ਹੈ ਬਾਈ,
ਤੇ ਸਿੱਧੂ ਬਾਈ ਬਹੁਤ ਘੈਂਟ ਬੰਦਾ ਸੀ, ਚੰਗਾ ਬੰਦਾ ਸੀ ਭਰਾ, ਹਰੇਕ ਦੀ ਹੈਲਪ ਕਰਦਾ ਸੀਗਾ। ਤੇ ਬਾਕੀ ਮੈਨੂੰ ਬਾਈ ਨੇ ਸੱਟ ਸਫਾਈ ਗੀਤ ਦੇ ਵਿੱਚ ਵੀ ਰੋਲ ਲਿੱਤਾ ਹੋਇਆ, ਤੇ ਤਾਂ ਕਰਕੇ ਬਹੁਤ ਘੈਂਟ ਬੰਦਾ ਸੀ ਭਰਾ।
ਠੀਕ ਹੈ ਜੀ, ਠੀਕ ਹੈ
ਵੱਡੀਆਂ ਗੱਡੀਆਂ ਵਾਲੇ ਨੂੰ ਤਾਂ ਵੱਡੀਆਂ ਗੱਡੀਆਂ ਵਾਲਿਆਂ ਨੂੰ ਤਾਂ ਹਰੇਕ ਹੀ ਮਿਲਦਾ, ਉਹ ਛੋਟੇ ਬੰਦੇ ਨੂੰ ਤੁਰ ਕੇ ਜਿਹੜਾ ਪੈਦਲ ਆਉਂਦਾ ਸੀ, ਉਹਨੂੰ ਗੱਲ ਲਾਉਂਦਾ ਸੀ, ਵਧੀਆ ਕੰਮ
ਬਾਈ, ਵਧੀਆ। ਮਤਲਬ ਐ ਕੋਈ ਗੱਲ ਨਹੀਂ ਸੀਗੀ ਇਹ,
ਨਾ ਨਾ ਯਾਰ ਕੋਈ।
ਮਤਲਬ ਕੋਈ ਵੀ ਹਨਾ, ਜਿਵੇਂ ਅਸੀਂ ਤਾਂ ਅਸੀਂ ਤਾਂ ਸੁਣੀਆਂ ਵੀ ਗੱਲਾਂ, ਤੁਸੀਂ ਤਾਂ ਉਹਨਾਂ ਦੇ ਪਿੰਡ ਦੇ ਹੋ, ਵੀ ਕੋਈ ਚੱਕਰ ਨਹੀਂ ਸੀ ਬਾਈ ਨੂੰ ਵੀ ਜਦੋਂ ਕਿਤੇ ਖੇਤ ਬੰਨੇ ਜਾਂਦਾ ਸੀ, ਆਪ ਹੀ ਜਾਂਦਾ ਸੀ ਖੇਤ ਬੰਨੇ।
ਹਾਂ ਹਾਂ ਆਉਂਦਾ, ਹਾਂ ਆਪ ਜਾਂਦਾ ਸੀ ਵੀ ਇੱਥੇ ਆਹ ਸਾਰਾ, ਇੱਥੇ ਆਪਦਾ ਸਿੱਧੂ ਬਾਈ ਦਾ ਖੇਤ ਆ ਸਾਰਾ, ਆ ਟਾਹਲੀ ਥੱਲੇ ਬੈਠਾ ਰਹਿੰਦਾ ਸੀ।
ਅੱਛਾ ਰੁਕ ਜਾ ਬਾਈ ਦੋ ਮਿੰਟ। ਅੱਛਾ
ਤੇ ਆ ਸਾਰਾ ਬਣ ਬਾਈ ਦਾ ਸਿੱਧੂ ਦਾ ਹੀ ਆ, ਕੱਦੂ ਕੁੱਦੂ ਆਪ ਕਰਦਾ ਸੀ।
ਅੱਛਾ,
ਮਿੱਟੀ ਨਾਲ ਮਿੱਟੀ ਹੋ ਕੇ ਵਧੀਆ ਲੱਗਦਾ ਸੀ ਉਹਨੂੰ ਯਾਰ, ਜਮੀ ਐਦਾਂ ਨਹੀਂ ਲੱਗਦਾ ਸੀਗਾ ਵੀ ਵੱਡਾ ਉਹ ਐਡਾ ਵੱਡਾ ਸਟਾਰ ਆ, ਆਪਣੇ ਆਪ ਨੂੰ ਸਮਝਦਾ ਨਹੀਂ ਸੀ। ਪਤਾ ਤਾਂ ਹੈਗਾ ਸਟਾਰ ਆ, ਪਰ ਆਪਣੇ ਆਪ ਨੂੰ ਐਡਾ ਐਡਾ ਐਟੀਟਿਊਡ ਨਹੀਂ ਲੱਗਦਾ ਵੀ ਮੈਂ ਐਡਾ ਵੱਡਾ ਬੰਦਾ, ਸਿੰਪਲ ਰਹਿਣਾ ਵਧੀਆ ਲੱਗਦਾ ਸੀ।
ਸਾਰ ਤਾਂ ਹਾਂ ਬਾਈ, ਠੀਕ ਹੈ ਬਾਈ। ਇੱਥੇ ਫਿਰ ਉਹ ਬਾਈ ਕੰਮ ਕਰਦਾ ਰਿਹਾ ਇਹਨਾਂ ਖੇਤਾਂ ਚ ਆ ਕੇ,
ਹਾਂ ਬਈ, ਆਹ ਸਾਰਾ ਬਾਈ ਦਾ ਖੇਤ ਹੈ, ਜਿਹੜੀ ਸਮਾਧ ਬਣੀ ਹੋਈ, ਸਾਰੇ ਆ ਦੂਰ ਦੂਰ ਤੱਕ ਸਿੱਧੂ ਬਾਈ ਦੇ ਖੇਤ ਆ ਸਾਰੇ।
ਤੁਸੀਂ ਫਿਰ ਬਾਈ ਨੂੰ ਮਿਲੇ ਆ ਹਨਾ ਬਾਈ?
ਹਾਂ ਬਾਈ, ਬਹੁਤ ਵਾਰੀ ਮਿਲਿਆ ਬਾਈ ਨੂੰ ਮੈਂ।
ਠੀਕ,
ਸਿੱਧੂ ਉਹੀ ਪਿੰਡ ਆ ਮੇਰਾ ਮੂਸਾ ਹੀ।
ਹਾਂ ਉਹੀ ਤਾਂ ਕਹਿੰਦਾ ਨਾ ਵੀ ਤੁਹਾਡਾ ਆਹੀ ਪਿੰਡ ਆ, ਤੁਸੀਂ ਤਾਂ ਫਿਰ ਜਦੋਂ ਮਤਲਬ ਉਹ ਆਏ ਨਹੀਂ ਸੀਗਾ।
ਹਾਂ ਹਾਂ, ਪੁਰਾਣਾ ਘਰ ਸਾਡਾ ਉੱਧਰ ਹੀ ਹੈ ਘਰ ਪੁਰਾਣਾ, ਉਹ ਹਵੇਲੀ 'ਚ ਤਾਂ ਥੋੜਾ ਟਾਈਮ ਹੀ ਹੋਇਆ ਇੱਧਰ ਆਏ ਨੂੰ ਪੁਰਾਣੇ ਚ।
ਠੀਕ ਹੈ ਬਾਈ।
ਹਾਂ
ਅੱਛਾ ਬਾਈ ਦਾ ਪਹਿਲਾਂ ਪਿੰਡ ਦੇ ਵਿੱਚ ਸੀਗਾ ਘਰ?
ਹਾਂ, ਪਿੰਡ 'ਚ ਸਿੰਪਲ ਸਿੰਪਲ ਹੀ ਘਰ ਸੀ ਬਾਈ ਦਾ ਜਮੀ, ਦੋ ਕਮਰੇ ਵਾਲਾ ਕਹਿੰਦਾ ਤਾਂ ਹੁੰਦਾ, ਕਹਿੰਦਾ ਇੱਕ ਦੋ ਕਮਰੇ ਵਾਲਾ ਘਰ ਆ, ਕੋਈ ਵੱਡਾ ਬਾਹਲਾ ਵੱਡਾ ਨਹੀਂ ਮੈਂ ਹੈਗਾ।
ਅੱਛਾ ਉੱਥੇ, ਠੀਕ ਹੈ ਠੀਕ ਹੈ ਠੀਕ ਹੈ ਬਾਈ,
ਕਹਿੰਦਾ ਖਾੜੇ 'ਚ ਕਹਿੰਦਾ ਹੁੰਦਾ ਇੱਕ।
ਠੀਕ ਹੈ ਠੀਕ। ਖਾੜੇ 'ਚ ਕਹਿੰਦਾ ਹੁੰਦਾ ਹਨਾ ਬਾਈ।
ਹਾਂ, ਕਹਿੰਦਾ ਮੈਂ ਤੁਹਾਡੇ ਵਰਗਾ ਹੀ ਹੈਗਾ, ਮੈਂ ਐਡਾ ਉਹ ਨਹੀਂ, ਉਹ ਬਹੁਤ ਕੁਛ ਆ ਬਾਈ ਕੋਲ, ਬਹੁਤ ਪਰਿਵਾਰ ਦਾ ਬਹੁਤ ਆ।
ਤੇ ਬਾਈ ਮਤਲਬ ਨਹੀਂ, ਹਾਂ ਬਾਈ ਸਹੀ ਗੱਲ ਆ ਬਾਈ। ਨਹੀਂ ਬਾਈ ਫਿਰ ਅੱਜ ਦੁਨੀਆ ਮੇਲੇ ਵੀ ਲੱਗਦੇ ਆ, ਫਿਰ ਬਾਈ ਦੁਨੀਆ ਵੇਖਣ ਵੀ ਆਉਂਦੀ ਹੈ, ਬਾਈ ਦੀ ਯਾਦਗਾਰ ਨੂੰ ਦੇਖਣ ਆਉਂਦੀ ਹੈ।
ਹਾਂ ਬਈ, ਸਾਰੀ ਦੁਨੀਆ ਯਾਦ ਕਰ ਆਉਂਦੀ ਆ ਵੀਰੇ ਯਾਰ, ਹਰ ਰੋਜ਼ ਹੀ ਨਹੀਂ ਪਤਾ ਬੰਦਾ ਕਿੱਥੋਂ ਦਾ ਕਿੱਥੋਂ ਦਾ ਆਏ, ਬਹੁਤ ਉਹ ਹੁੰਦਾ, ਮਨ ਖਰਾਬ ਹੋ ਜਾਂਦਾ।
ਹਾਂ ਨਹੀਂ ਕੁਛ ਗੱਡੀਆਂ ਤਾਂ ਜਿਵੇਂ ਹੁਣ ਅਸੀਂ ਵੀ ਰਾਜਸਥਾਨ ਦੀਆਂ ਦੇਖੀਆਂ, ਘਮਾਲੀ ਦੀ ਦੇਖੀ, ਚੰਡੀਗੜ੍ਹ ਦੀਆਂ, ਤੇ ਬਾਹਰੀ ਬਾਹਰ ਦੀਆਂ ਗੱਡੀਆਂ ਕਾਫੀ ਦੇਖੀਆਂ ਤੁਸੀਂ।
ਹਾਂ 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 ਹਾਂ, ਬਾਰਾਂ ਬਾਰ ਇੱਦਾਂ ਇੱਥੇ ਹੀ ਰਹਿੰਦੇ ਆ ਭਰਾ, ਬਹੁਤ ਟਾਈਮ ਹੋ ਗਿਆ ਮੈਨੂੰ, ਦੋ ਤਾਂ ਢਾਈ ਸਾਲ ਵਾਂਗੂ ਇੱਥੇ ਹੀ ਹੁੰਨਾ ਗਾ। ਤੇ ਬਹੁਤ ਹੀ ਜਾਂਦੀਆਂ ਨੇ, ਬਾਹਲੀ ਦੂਰੋਂ ਦੂਰੋਂ ਗੱਡੀਆਂ ਆਉਂਦੀਆਂ, ਨੇੜੋਂ ਤਾਂ ਕੋਈ ਆਉਂਦੀ ਨਹੀਂ, ਬਾਹਲੀ ਦੂਰੋਂ ਬਾਹਰੋਂ ਇੱਦਾਂ ਹਰ ਰੋਜ਼।
ਹਰ ਰੋਜ਼ ਹੀ ਆਉਂਦੀ ਹੈ ਕਿ ਐਤਵਾਰ ਜ਼ਿਆਦਾ ਰਸ਼?
ਐਤਵਾਰ ਨੂੰ ਜ਼ਿਆਦਾ ਹੁੰਦਾ ਗਾ ਰਸ, ਤੇ ਉਹ ਹਰ ਰੋਜ਼ ਹੀ ਆਈ ਜਾਂਦੇ ਨੇ।
ਠੀਕ ਹੈ ਬਾਈ।
ਐਤਵਾਰ ਨੂੰ ਸਿੱਧੂ ਦੀ ਮੰਮੀ ਡੈਡੀ ਮਿਲਦੇ ਆ, ਉਹ ਮਿਲਦੇ ਨਹੀਂ ਨਾ ਸਾਡੇ।
ਅੱਛਾ ਨਹੀਂ ਜਿਵੇਂ ਅੱਜ ਤਾਂ ਅੱਜ ਤਾਂ ਫਿਰ ਉੱਥੇ ਅੱਜ ਨਹੀਂ ਮਿਲਣਾ ਸੀ ਉਹਨਾਂ ਨੇ, ਅੱਜ ਤਾਂ ਉਹਨਾਂ ਨੂੰ।
ਪਤਾ ਨਹੀਂ ਭਰਾ ਜੀ ਤਾਂ ਫਿਰ।
ਅੱਛਾ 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 ਠੀਕ ਆ ਬਾਈ, ਤੁਸੀਂ ਮੂਸੇ ਵਾਲੇ ਨੂੰ ਮਿਲੇ, ਮੂਸੇ ਵਾਲੇ ਦੇ ਪਿੰਡ ਦੇ ਹੋ, ਤੇ ਤੁਹਾਨੂੰ ਮਿਲ ਕੇ ਸਾਨੂੰ ਵੀ ਐਂ ਲੱਗ ਪਿਆ ਜਿਵੇਂ ਅਸੀਂ ਉਹਨੂੰ ਕਿਤੇ ਮਿਲੇ ਹਨਾ ਬਾਈ।
ਠੀਕ ਆ ਬਾਈ ਜੀ, ਧੰਨਵਾਦ। ਹਾਂ ਬਾਈ, ਹਾਂ ਵਧੀਆ ਸਾਨੂੰ ਠੀਕ ਆ ਬਾਈ ਜੀ, ਧੰਨਵਾਦ।
ਠੀਕ ਆ ਬਾਈ ਜੀ, ਧੰਨਵਾਦ ਜੀ।
Thank you ਬਾਈ, ਧੰਨਵਾਦ ਤੁਹਾਡਾ।
ਆਪਾਂ ਟਿੱਬਿਆਂ ਦੇ ਪੁੱਤ ਮੂਸੇ ਵਾਲੇ ਦਾ ਪਿੰਡ ਦੇਖ ਲਿਆ, ਬਾਈ ਦੀ ਯਾਦਗਾਰ ਦੇਖ ਲਈ, ਤੇ ਹੁਣ ਆਪਾਂ ਇੱਥੋਂ ਚੱਲੇ ਆਂ ਰਾਠੀ ਕਲਾ ਕੇਂਦਰ ਦੇਖਣ। ਜ਼ਿਲ੍ਹਾ mansa ਦਾ ਪਿੰਡ ਹੈ। ਉੱਥੇ ਇੱਕ ਬਾਈ ਹੈ ਜਿਹੜਾ ਰਬੜ ਤੋਂ ਕਾਫੀ ਚੀਜ਼ਾਂ ਤਿਆਰ ਕਰਦਾ, ਟਰੈਕਟਰ ਤਿਆਰ ਕਰਦਾ ਤੇ ਹੋਰ ਕਾਫੀ ਕਲਾਕਾਰੀਆਂ ਜਿਹੜੀਆਂ ਉਹ ਤਿਆਰ ਕਰਦਾ। ਹੁਣ ਆਪਾਂ ਉਹ ਵੇਖਣ ਚੱਲੇ ਆਂ ਤੇ ਲਗਭਗ ਅਠਾਰਾਂ ਕਿਲੋਮੀਟਰ ਉਹ ਹੈਗਾ ਇੱਥੋਂ।
ਅਸੀਂ ਹੁਣ ਰਾਹ ਪਤਾ ਕਰ ਰਹੇ ਹਾਂ ਜਿਹੜਾ ਅਸੀਂ ਜਾਣਾ ਹੈ ਰਾਠੀ ਕਲਾ ਕੇਂਦਰ। ਤੇ ਆਪਣੇ ਪੰਜਾਬ ਦੇ ਵਿੱਚ ਇਹ ਦੇਖੋ, ਹਰਪ੍ਰੀਤ ਰਾਹ ਪੁੱਛਣ ਲਈ ਖੜੇ ਸੀਗੇ ਵੀ ਇਹ ਰਾਹ ਕਿੱਧਰ ਨੂੰ ਜਾਂਦਾ, ਕਿਉਂਕਿ ਨਾ ਮੈਪ ਸਾਨੂੰ ਗਲੀਆਂ ਵਿੱਚ ਲਿਆਇਆ। ਦੇਖੋ ਐਂ ਜਿਵੇਂ ਗਲੀਆਂ ਜਿਹੀਆਂ, ਤੇ ਇੰਨੇ ਬੰਦੇ ਉਹ ਦੱਸ ਰਹੇ ਆ ਵੀ ਤੂੰ ਦੱਸ ਤਾਂ ਸਹੀ ਕਿੱਥੇ ਜਾਣਾ ਹੈ, ਪਿੰਡ ਦੱਸ। ਇਹ ਸਾਰੇ ਹੁਣ ਦੱਸ ਰਹੇ ਆ। ਇਹ ਆ ਆਪਣਾ ਪੰਜਾਬ ਹਨਾ, ਸਾਰੇ ਖੜ ਜਾਂਦੇ ਆ ਵੀ ਜੇ ਰਾਹ ਦੱਸਣਾ ਹੈ ਜਾਂ ਕੁਛ ਵੀ ਹੈ, ਕੋਈ ਪ੍ਰੋਬਲਮ ਹੈ। ਹੁਣ ਇਹ ਰਾਹ ਦੱਸਿਆ ਜਾ ਰਿਹਾ ਹੈ। ਲੱਗਦਾ ਪਤਾ ਲੱਗ ਗਿਆ ਏ, ਪਤਾ ਲੱਗ ਗਿਆ ਜੀ
ਦੇਖਦੇ ਆਂ, ਬਾਈ ਕਹਿੰਦੇ ਬੁਰਜ ਰਾਠੀ ਪਿੰਡ ਆ ਸ਼ਾਇਦ, ਦੇਖਦੇ ਆਂ। ਪਤਾ ਬਾਈ ਪਤਾ ਬਾਈਆਂ ਨੂੰ ਵੀ ਨਹੀਂ।
ਬੁਰਜ ਰਾਠੀ, ਪਰ ਦੱਸਣ ਦੀ ਕੋਸ਼ਿਸ਼ ਕੀਤੀ ਹੈ।
ਪੂਰੀ ਪੂਰੀ।
ਫਾਈਨਲੀ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਘੁੰਮਦੇ ਘੁਮਾਉਂਦੇ
ਪਸ਼ੂਆਂ ਵਾਲੇ ਕਿੱਲਿਆਂ ਕੋਲ ਦੀ, ਪਸ਼ੂਆਂ ਕੋਲ ਦੀ ਲੰਘ ਲੰਘਾ ਕੇ ਆਪਾਂ ਲਿੰਕ ਰੋਡ ਫੜ ਲਈਏ।
ਤੇ ਹੁਣ ਉਮੀਦ ਹੈ ਵੀ ਟਾਈਮ ਸਿਰ ਪਹੁੰਚ ਜਾਂਗੇ, ਕਿਉਂਕਿ ਸੱਤ ਵਜੇ ਜਿਹੜਾ ਕਲਾ ਕੇਂਦਰ ਆ ਉਹ ਬੰਦ ਹੋ ਜਾਂਦਾ ਏ ਤੇ ਸਵਾ ਛੇ ਦਾ ਟਾਈਮ ਹੋ ਗਿਆ ਤੇ ਹਜੇ ਆਪਾਂ ਸਾਢੇ ਨੌ ਕਿਲੋਮੀਟਰ ਪਿੱਛੇ ਹੈ।
ਟਾਈਮ ਹੋ ਗਿਆ। ਹੂੰ
ਉਮੀਦ ਹੈ ਪਹੁੰਚ ਜਾਂਗੇ ਟਾਈਮ ਸਿਰ, ਕਿਉਂਕਿ ਹੁਣ ਰਾਹ ਪੈ ਗਏ ਹੈ।
ਬਠਿੰਡਾ mansa ਰੋਡ ਤੇ ਪਿੰਡ ਹੈਗਾ ਭਾਈ ਦੇਸਾ, ਤੇ ਇੱਥੇ ਹੈਗਾ ਰਾਠੀ ਕਲਾ ਕੇਂਦਰ। ਇੱਥੇ ਆਪਾਂ ਆਏ ਆ ਬਾਈ ਦੀ ਕਲਾ ਵੇਖਣ, ਤੇ ਇੱਥੇ ਬਾਈ ਮੂਸੇ ਵਾਲਾ ਵੀ ਆਇਆ ਸੀਗਾ ਪਹਿਲਾਂ। ਬਾਈ ਮੂਸੇ ਵਾਲੇ ਦੇ ਪਿੰਡ ਆਪਾਂ ਜਾ ਕੇ ਆਏ ਆ। ਤੇ ਇੱਧਰ ਆਹ ਦੇਖੋ ਜੀ, ਮੂਸੇ ਵਾਲਾ ਵੀ ਬਾਈ ਕੋਲੇ ਆਇਆ ਸੀਗਾ। ਸਿੱਧੂ ਦੀ ਨਿਸ਼ਾਨੀ ਉਨਾਹਠ ਗਿਆਰਾਂ। ਮਾਏ ਨੀ ਮੈਂ ਚੱਪਲ ਕੱਟੀ ਵੇਖ ਟਰੈਕਟਰ ਬਣਾਇਆ ਮਾਂ, ਲੋਕਾਂ ਦੇ ਪੈਰਾਂ ਵਿੱਚ ਪੈਂਦੀ ਮੈਂ ਇਹਨੂੰ ਹੈ ਚਮਕਾਇਆ ਮਾਂ। ਤੇ ਬਹੁਤ ਤਕੜੀ ਕਲਾਕਾਰੀ ਹੈ ਬਾਈ ਜੀ, ਚੱਪਲਾਂ ਤੋਂ ਬਹੁਤ ਕੁਝ ਤਿਆਰ ਕਰਦੇ ਆ। ਤੇ ਹੁਣ ਆਪਾਂ ਜਾਂਦੇ ਆ ਤੇ ਮਿਲਦੇ ਆ ਬਾਈ ਜੀ ਨਾਲ, ਕਰਦੇ ਆ ਗੱਲਾਂ ਬਾਤਾਂ।
ਹੁਣ ਆਪਾਂ ਆ ਚੁੱਕੇ ਹਾਂ ਜੀ ਰਾਠੀ ਕਲਾ ਕੇਂਦਰ ਤੇ ਇੱਥੇ ਬਾਈ ਜੀ ਗੁਰਮੀਤ ਸਿੰਘ ਰਾਠੀ ਇਹਨਾਂ ਦਾ ਨਾਮ ਹੈ ਜੀ, ਤੇ ਇਹਨਾਂ ਕੋਲੇ ਆਪਾਂ ਆ ਚੁੱਕੇ ਹਾਂ ਤੇ ਕਲਾਕਾਰ ਜਿਹੜੀਆਂ ਕਲਾਕਾਰੀ ਆਪਾਂ ਬਾਈ ਜੀ ਦੀ ਦੇਖ ਚੁੱਕੇ ਹਾਂ ਤੇ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਤੇ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਜੀ।
ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਸਤਿ ਸ੍ਰੀ ਅਕਾਲ ਵੀਰ ਜੀ, ਜੀ ਆਇਆਂ ਨੂੰ ਤੁਹਾਨੂੰ। ਹਾਂਜੀ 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 ਵੀਰੋ, ਅੱਜ ਮੈਂ ਤੁਹਾਨੂੰ ਕਲਾ ਦਿਖਾਉਣ ਜਾ ਰਿਹਾ ਜਿਹੜੀ ਤੁਹਾਡੇ ਘਰ 'ਚ ਕਲਾ। ਜਿੰਨੇ ਵੀ ਵੀਰ ਦੇ ਚੈਨਲ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ, ਮੈਂ ਸਾਰਿਆਂ ਨੂੰ ਪਹਿਲਾਂ ਤਾਂ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਅੱਜ ਮੈਂ ਤੁਹਾਨੂੰ ਦਿਖਾਉਣਾ ਤੁਹਾਡੇ ਘਰ 'ਚ ਪਈ ਹੋਈ ਕਲਾ, ਤੁਹਾਡੀ ਆਪਣੀ ਕਲਾ ਹਰ ਘਰ ਦੇ ਵਿੱਚ।
ਹਾਂਜੀ,
ਆਓ ਤੁਹਾਨੂੰ ਦਿਖਾਈਏ ਤੁਹਾਡੇ ਬੱਚਿਆਂ ਦੇ ਕੰਮ ਆਉਣ ਵਾਲੀ ਕਲਾ।
ਠੀਕ ਹੈ ਜੀ।
ਜਿਵੇਂ ਤੁਸੀਂ ਇਹ ਪੰਛੀ ਵੇਖ ਰਹੇ ਹੋ ਨੇ, ਪੰਛੀ ਸਾਰੇ ਤੁਹਾਨੂੰ ਇਹ ਕਹਿੰਦੇ ਨੇ ਵੀ ਗਰਮੀ ਦੀ ਰੁੱਤ ਆ, ਸਾਨੂੰ ਪਾਣੀ ਧਰਿਆ ਕਰੋ, ਹੁਣ ਝੋਨਾ ਲੱਗ ਗਿਆ, ਕਿਤੇ ਚੋਗਾ ਹੈ ਨਹੀਂ, ਸਾਨੂੰ ਚੋਗਾ ਪਾਇਆ ਕਰੋ।
ਹਾਂਜੀ, ਠੀਕ
ਤੇ ਉਸ ਤੋਂ ਬਾਅਦ ਸਾਨੂੰ ਬਣਾਇਆ ਕਰੋ।
ਠੀਕ ਹੈ ਜੀ।
ਬਣਾਇਆ ਕਾਹਦੇ ਨਾਲ ਕਰੋ? ਜਿਵੇਂ ਤੁਹਾਡੇ ਘਰ ਟੁੱਟੀਆਂ ਹੋਈਆਂ ਚੱਪਲਾਂ ਪਈਆਂ, ਤੁਹਾਡੇ ਘਰ ਸਬਜ਼ੀ ਕੱਟਣ ਵਾਲੀ ਕਰਦਾ, ਪੰਜ ਕੁ ਰੁਪਏ ਦੀ ਫੈਵੀਕਿੱਕ ਲੈ ਲਓ, ਇਹ ਪੰਛੀ ਤੁਹਾਡੇ ਘਰ ਵੀ ਸੱਜ ਸਕਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਜੀ,
ਹਾਂਜੀ, ਉਸ ਤੋਂ ਬਾਅਦ ਇਹ ਜਿਵੇਂ ਲੋਪ ਹੁੰਦੇ ਜਿਹੜੇ ਪੰਛੀ ਨੇ, ਇਹਨਾਂ ਨੂੰ ਸੰਭਾਲੋ।
ਠੀਕ ਹੈ ਜੀ।
ਇਹਨਾਂ ਦੇ ਵਿੱਚੋਂ ਸਾਡੇ ਕੋਲ ਚੱਕੀ ਰਾਹੁਣਾ ਨਹੀਂ, ਸਾਡੇ ਕੋਲ ਕਾਂ ਨਹੀਂ, ਇੱਲਾਂ ਨਹੀਂ, ਸਾਡੇ ਕੋਲੇ ਸਾਡੇ ਕੋਲ ਕਟਾਰਾਂ ਨਹੀਂ ਰਹੀਆਂ।
ਅੱਛਾ ਜੀ,
ਇਹ ਪੰਛੀ ਸਾਡੇ ਜੀਵਨ ਦੇ ਮਿੱਤਰ ਪੰਛੀ ਆ, ਇਹਨਾਂ ਨੂੰ
ਸਹੀ ਹੈ ਜੀ,
ਇਹ ਹੁਣ ਦੇਖਣ ਨੂੰ ਪੰਜਾਬ 'ਚ ਨਹੀਂ ਮਿਲਦੇ।
ਬਚਾਓ, ਬਿਮਾਰੀਆਂ ਭਜਾਓ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਪੰਛੀਆਂ ਦੀ ਕੇਅਰ ਕਰਿਆ ਕਰੋ। ਤੇ ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਟਰੈਕਟਰਾਂ ਦੇ ਮਾਡਲ।
ਸਹੀ।
ਬਿਲਕੁਲ ਜੀ।
ਬਹੁਤ ਸਾਰੇ ਬੱਚੇ ਉਹ ਨੇ ਜਿਹੜੇ ਬਾਪੂ ਵਾਲਾ ਵੇਚ ਕੇ ਅੱਜ ਵਾਲਾ ਫੋਰ ਬਾਈ ਫੋਰ ਲੈਂਦੇ ਆ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਪੁਰਾਣਾ ਰੱਖੋ, ਨਵਾਂ ਜ਼ਰੂਰ ਲੈ ਲਓ, ਪੁਰਾਣੇ ਨੂੰ ਨਾ ਗਵਾਓ।
ਪਰ ਪੁਰਾਣੇ ਨੂੰ ਨਾ ਗਵਾਓ।
ਇਹ ਸਾਰੇ ਟਰੈਕਟਰ ਜਿਹੜੇ ਤੁਸੀਂ ਵੇਖ ਰਹੇ ਹੋ, ਇਹ ਤੁਹਾਡੇ ਬੱਚੇ ਬਣਾ ਸਕਦੇ ਆ, ਤੁਸੀਂ ਆਪ ਬਣਾ ਸਕਦੇ ਹੋ। ਇਹ ਟਰੈਕਟਰ ਵੀ ਤੁਹਾਡੇ ਪੈਰਾਂ ਵਾਲੀਆਂ ਚੱਪਲਾਂ ਤੋਂ ਬਣੇ ਹੋਏ ਟਰੈਕਟਰ ਨੇ।
ਇਹ ਸਾਰੇ ਚੱਪਲਾਂ ਤੋਂ ਤਿਆਰ ਹੈ।
ਹਾਂ, ਸਾਰੇ ਚੱਪਲਾਂ ਤੋਂ, ਸਾਰੇ ਚੱਪਲਾਂ ਤੋਂ, ਸਾਰੇ ਚੱਪਲਾਂ ਤੋਂ, ਸਾਰੇ ਚੱਪਲਾਂ ਤੋਂ ਹੈ।
ਕੀ ਬਾਤ ਹੈ ਜੀ, ਬਹੁਤ ਜ਼ਬਰਦਸਤ ਕਲਾ ਬਾਈ ਜੀ।
ਹਾਂ, ਅੱਜ ਮੈਂ ਤੁਹਾਨੂੰ ਟਰੈਕਟਰ ਦਿਖਾਵਾਂ। ਇਹ ਟਰੈਕਟਰ ਦਾ ਬੈਂਪਰ ਵੀ ਖੁੱਲਦਾ।
ਹਾਂਜੀ, ਅੱਛਾ ਜੀ।
ਹਾਂ,
ਤੇ ਇਹ ਬਾਈ ਜੀ ਚੱਪਲ ਤੋਂ ਹੀ ਬਣਿਆ ਹੋਇਆ ਸਾਰਾ, ਜਿਹੜੀ ਚੱਪਲ ਵਾਲੀ ਰਬੜ ਹੈ?
ਆਹ ਮੈਨੂੰ ਦਿਖਾਉਣਾ ਜੀ ਥੱਲੇ, ਆਹ ਆਹ ਦਿਖਾ ਦਿਓ, ਦਿਖਾ ਦਿਓ, ਆਹ ਦਿਖਾਉਣਾ ਸਾਰੇ, ਦਿਖਾਓ ਸਾਰਾ ਟਰੈਕਟਰ।
ਅੱਛਾ, ਇਹ ਚੱਪਲ ਵਾਲੀ ਰਬੜ ਆ ਸਾਰੀ। ਕੀ ਬਾਤ ਹੈ ਬਾਈ ਜੀ।
ਜਿਹੜੇ ਮੈਂ ਇਹਦੇ ਸਪੀਕਰ ਲਾਇਆ ਨਾ, ਉਹ ਕਿਸੇ ਨੂੰ ਹਲੇ ਵੀ ਨਹੀਂ ਲਾਏ ਉਹਨੇ। ਐਪਲ ਦਾ ਇਹਦੇ ਸਾਰਾ ਡੈਕ ਸਿਓ ਬਣੇ ਹੋਏ ਨੇ ਸਾਰੇ।
ਅੱਛਾ, ਠੀਕ ਹੈ ਜੀ।
ਹਾਂ, ਬਹੁਤ ਵੱਡੀ ਦਾਤੇ ਦੀ ਕਿਰਪਾ ਇਹਦੇ ਉੱਤੇ ਹੋਈ, ਰਹਿਮਤ ਹੋਈ।
ਬਹੁਤ ਬਹੁਤ।
ਬਹੁਤ ਕਿਰਪਾ ਹੈ, ਬਹੁਤ ਬਹੁਤ ਤੁਹਾਡੀ ਕਲਾ ਨੂੰ ਸਲਾਮ ਹੈ ਜੀ।
ਹਾਂ ਹਾਂ ਹਾਂ, ਹਾਂਜੀ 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 ਹਾਂਜੀ। ਉਸ ਤੋਂ ਬਾਅਦ ਇਹ ਟਰੈਕਟਰ ਮੇਰੀ ਮਾਂ ਨੇ ਦਵਾਇਆ ਸੀ ਸਾਨੂੰ ਸਾਨੂੰ ਉੱਨੀ ਸੌ ਪਚਾਨਵੇਂ ਦੇ ਵਿੱਚ। ਇਹ ਮੈਂ ਆਪਣੀ ਮਾਂ ਦੀ ਯਾਦ 'ਚ ਬਣਾਇਆ ਹੋਇਆ ਟਰੈਕਟਰ ਹੈ। ਉਸ ਇਹ ਟਰੈਕਟਰ ਚਿੱਟਾ ਸਕਾਟ।
ਕਿਹੜਾ ਜੀ?
ਆ ਚਿੱਟੇ ਵਾਲਾ,
ਹਾਂ, ਇਹ ਆ ਗਿਆ ਜੌਂਡੀਅਰ ਉੱਨੀ ਸੌ ਪੰਤਾਲੀ, ਸਵਰਾਜ ਆ ਗਏ, ਜਿਵੇਂ ਇਹ ਸਾਰੇ ਟਰੈਕਟਰ ਆ ਗਏ।
ਚਿੱਟਾ ਸਕਾਟ, ਠੀਕ ਹੈ ਜੀ।
ਇਹ ਸਾਰੇ ਰਬੜ ਤੋਂ ਬਣੇ ਹੋਏ ਆ।
ਸਾਰੇ ਚੱਪਲ ਦੇ ਭੈਣ ਜੀ ਤੇਰਾਂ ਸਾਲਾਂ 'ਚ ਕਰਦਾ ਨਾ ਬਣਾਏ ਨੇ। ਜ਼ਿੰਦਗੀ 'ਚ ਪਹਿਲੀ ਵਾਰੀ ਤੁਸੀਂ ਵੇਖਿਆ ਵੀ ਸਾਡੇ ਘਰੇ ਪਈ ਹੋਈ ਚੱਪਲ 'ਚ ਵੀ ਕਲਾ।
ਸੱਚ ਸਹੀ ਹੈ।
ਸਾਡੇ ਘਰੇ ਸਬਜ਼ੀ ਕੱਟਣ ਵਾਲੀ ਕਰਦ ਇਕੱਲੀ ਸਬਜ਼ੀ ਨਹੀਂ ਕੱਟਦੀ, ਉਹ ਬੰਦੇ ਵੀ ਬਣਾ ਸਕਦੀ ਆ, ਉਹ ਟਰੈਕਟਰ ਵੀ ਬਣਾ ਸਕਦੀ ਆ। ਇਹ ਟਰੈਕਟਰ
ਬਾਈ ਇਹ ਤਾਂ ਬੜੇ ਤੁਸੀਂ ਜਿਹੜੇ ਮਾਡਲ ਆਏ, ਕਈ
ਇਹ
ਮਤਲਬ ਕਿ ਨਾ
ਮਾਡਲ ਤਾਂ ਹੁਣ ਵਾਲੀ ਪੀੜ੍ਹੀ ਨੇ ਦੇਖੇ ਨਹੀਂ ਹੋਣੇ
ਇਹ ਉੱਨੀ
ਹੈਰਾਨ ਹੋ ਰਹੇ ਆ ਵੈਸੇ।
ਜੀ।
ਆਹ ਟਰੈਕਟਰ ਵੇਖੇ ਨੇ, ਉੱਨੀ ਸੌ ਚਾਲੀ ਮਾਡਲ ਹੈ, ਫੀਲਡ ਮਾਰਸ਼ਲ, ਜਿਹੜੇ ਨੂੰ ਸਟਾਰਟ ਕਰਨ ਤੇ ਦੋ ਘੰਟੇ ਲੱਗ ਜਾਂਦੇ ਸੀਗੇ। ਅੱਜ ਵੀ ਆਸਟ੍ਰੇਲੀਆ, ਕੈਨੇਡਾ, ਅਮਰੀਕਾ 'ਚ ਟਰੈਕਟਰ ਲੱਖਾਂ ਦਾ।
ਅੱਛਾ ਜੀ,
ਆਹ ਦੇਖੋ, ਇਹਦੇ ਪਿੱਛੇ ਦੀ ਚੜ੍ਹਿਆ ਜਾਂਦਾ ਹੁੰਦਾ ਸੀਗਾ, ਰੇਸ਼ ਆ ਗਈ।
ਠੀਕ ਹੈ। ਉਸ ਟਾਈਮ
ਹਾਂ, ਇੱਥੇ ਦੇ ਰੌਂਦ ਪੈਂਦਾ ਸੀ, ਇੱਥੇ ਦੇ ਬੱਤੀ ਚੱਲਦੀ ਸੀ, ਫਿਰ ਇੱਧਰੋਂ ਪੜਾਕਾ ਪੈਂਦਾ ਸੀ, ਫਿਰ ਇਹ ਚੱਲਦਾ ਸੀਗਾ ਟਰੈਕਟਰ।
ਅੱਛਾ ਅੱਛਾ ਜੀ,
ਫੇਰ ਚੱਲ।
ਅੱਜ ਵਾਂਗੂ ਨਹੀਂ ਸੀ ਕਿ ਆਪਾਂ ਸੈਲਫ ਮਾਰੇ ਤੇ ਇੱਕ ਸਕਿੰਟ 'ਚ ਨਾ ਸੈਲਫ ਚੱਕਿਆ ਗੱਡੀ ਨੇ, ਕਰੋ ਫੋਨ ਫੋਰਮੈਨ ਨੂੰ, ਬੜੀਆਂ ਜਿੱਦੋ ਜਰ।
ਹਾਂਜੀ।
ਆਹ ਕਮਾਣੀਆਂ ਵਾਲਾ ਆਸ਼ਾ ਆ ਗਿਆ,
ਠੀਕ ਹੈ ਜੀ।
ਸਾਰੀ ਚੱਪਲ ਹੈ ਦਾਤੇ ਦੀ ਕਿਰਪਾ ਨਾਲ। ਇਹ ਪਚੱਤਰ ਗਿਆਰਾਂ ਟਰੈਕਟਰ ਆ ਗਿਆ ਸਾਡੇ ਕੋਲ, ਯਾਦਵਿੰਦਰ ਸਿੰਘ ਜੀ ਕੋਲ ਹੈ ਟਰੈਕਟਰ।
ਯਾਦਵਿੰਦਰ ਸਿੰਘ, ਹਾਂਜੀ।
ਹਾਂ, ਜਿਹੜੇ ਜਹਾਜ਼ਾਂ ਵਾਲੇ ਬਾਈ ਜੀ ਸਾਡੇ ਪਿੰਡ ਦੇ ਨਾਲ ਹੈ।
ਹਾਂ, ਯਾਦਵਿੰਦਰ ਜੀ ਕੋਲ, ਹਾਂ, ਜਹਾਜ਼ਾਂ ਵਾਲੇ, ਜਹਾਜ਼ਾਂ ਵਾਲੇ ਬਹੁਤ ਚੰਗੇ
ਠੀਕ ਹੈ, ਠੀਕ ਹੈ,
ਹਾਂਜੀ।
ਇਨਸਾਨ ਨੇ, ਸਾਡੇ ਕੋਲ ਵੀ ਆ ਕੇ ਗਏ ਨੇ, ਬਹੁਤ ਮਿਹਨਤੀ ਬੰਦੇ ਨੇ ਉਹ ਵੀ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਤਕੜੀ ਕਲਾ ਕਰੀ ਜਾਂਦੇ ਨੇ।
ਤੇ ਇਹ ਟਰੈਕਟਰ ਸਾਡੇ ਕੋਲ ਆ ਗਿਆ ਜਿਹੜਾ ਇਹ ਦਰਿਆਵਾਂ ਤੇ ਚੱਲਦਾ, ਬਾਹਰਲੀਆਂ ਕੰਟਰੀ ਦੇ ਫੋਰ ਬਾਈ ਫੋਰ ਮੈਸ਼ੀ ਕੰਪਨੀ ਦਾ, ਮਗਰ ਪੱਖਾ ਇਹਦੇ ਟਰੈਕਟਰ ਦੇ।
ਕਿਹੜਾ ਜੀ?
ਠੀਕ ਹੈ ਜੀ।
ਪਾਣੀ ਤੇ ਚੱਲਣਾ ਟਰੈਕਟਰ ਹੈ, ਸੜਕਾਂ ਵਾਲੇ ਤਾਂ ਸਾਰੇ ਨੱਪਣੇ ਉੱਤੇ ਫਿਰਦੇ ਆ, ਇਹ ਪਾਣੀ ਤੇ ਚੱਲਣ ਵਾਲਾ।
ਅੱਛਾ,
ਠੀਕ ਹੈ।
ਓਕੇ, ਠੀਕ ਹੈ, ਠੀਕ ਹੈ ਜੀ।
ਆਹ ਟਾਇਰ ਨੇ ਇਹਦੇ ਇਦੋਂ ਹੋਰ ਵੱਡੇ ਨੇਗੇ ਜਿਹੜਾ ਟਰੈਕਟਰ ਇਹ ਬਣਿਆ।
ਨਹੀਂ, ਇਹ ਇਹ ਜਿਹੜਾ ਮਾਡਲ ਹੈ ਇਹ ਬਾਈ ਜੀ ਮਤਲਬ ਇੰਡੀਆ 'ਚ ਤਾਂ ਨਹੀਂ ਹੋਣਾ, ਬਾਹਰ ਹੋਊਗਾ ਇਹ ਮਾਡਲ?
ਹਾਂ, ਬਾਹਰ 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 ਆਸਟ੍ਰੇਲੀਆ ਤੋਂ ਆਈ ਸਾਨੂੰ ਇਹ ਫੋਟੋ ਇਹਦੀ, ਤੇ ਉੱਥੋਂ ਬਣਾਇਆ ਸੀਗਾ ਅਸੀਂ ਵੇਖ ਕੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਜੌਂਡੀਅਰ ਆ ਗਿਆ, ਜਿਵੇਂ ਸਾਰੇ ਟਰੈਕਟਰ ਨਾ ਵਾਹਿਗੁਰੂ ਨੇ ਆਪ ਬਣਾਏ ਨੇ, ਉਸ ਪਰਮਾਤਮਾ ਦੇ ਬਣਾਏ ਹੋਏ ਟਰੈਕਟਰ ਨੇ। ਮੈਂ ਤਾਂ ਕੁਝ ਵੀ ਨਹੀਂ ਬਣਾਉਣ ਵਾਲਾ, ਮੈਂ ਤਾਂ ਆਪ ਹੈਰਾਨ ਹਾਂ। ਇਹ ਉਹ ਟਰੈਕਟਰ ਜਿਹੜਾ ਸ਼ੁਭਦੀਪ ਨੇ ਆ ਕੇ ਸਾਡੇ ਕੋਲ ਚੱਕਿਆ ਸੀ, ਜਿਹਦੇ ਬਦਲੇ ਅਸੀਂ ਸੱਚਮੁੱਚ ਦਾ ਟਰੈਕਟਰ ਲਿਆ ਸਕਦੇ ਹਾਂ।
ਕੀ ਬਾਤ ਹੈ ਜੀ।
ਇਹ ਟਰੈਕਟਰ ਉਹ ਹੈ, ਇਹ ਸਟੈਚੂ ਹੈ ਸਿੱਧੂ ਸਾਹਿਬ ਦਾ। ਇਹ ਸਟੈਚੂ ਨੂੰ, ਇਹ ਟਰੈਕਟਰ ਉਹ, ਇਹ ਉਹ ਸਟੈਚੂ ਜਿਹੜਾ ਸਿੱਧੂ ਨੇ ਆਪਣੇ ਹੱਥੀਂ ਚੱਕ ਕੇ ਵੇਖਿਆ ਹੋਇਆ ਸੀਗਾ।
ਬਾਈ ਦਾ ਪਿੰਡ ਅਸੀਂ ਜਾ ਕੇ ਆਏ ਹਾਂ ਹੁਣੇ। ਅੱਛਾ ਜੀ,
ਅੱਛਾ, ਫੋਟੋ ਵੀ ਲੱਗੀ ਹੋਈ ਹੈ ਨਾ?
ਹਾਂ, ਇਹ ਉਹ ਸਟੈਚੂ ਜਦੋਂ ਸਾਡੇ ਕੋਲ, ਹਾਂ, ਫੋਟੋ ਵੀ ਲੱਗੀ ਹੋਈ। ਇਹ ਸਟੈਚੂ ਚੱਕ ਕੇ ਵੀ ਮਤਲਬ ਕਿਹਾ ਵੀ ਸਾਡਾ ਸਟੈਚੂ ਬਣਾਇਆ ਹੋਇਆ ਇਸ ਤਰ੍ਹਾਂ ਦਾ, ਤੇ ਰੱਬ ਉੱਤੇ ਸੁਣੀ ਜਾਂਦਾ ਸੀਗਾ ਹਨਾ, ਤੇ
ਹਾਂਜੀ।
ਠੀਕ ਹੈ ਜੀ। ਤੇ ਆਹ ਜਿਹੜਾ ਟਰੈਕਟਰ ਉਨਾਹਠ ਗਿਆਰਾਂ ਬਾਈ ਦਾ ਫੇਵਰੇਟ ਟਰੈਕਟਰ ਹੈ,
ਬਹੁਤ ਹੀ ਮਾੜਾ ਹੋਇਆ। ਹਾਂ, ਬਾਈ ਨੇ ਆਪ ਹੱਥ ਨੇ ਇਸੇ ਟਰੈਕਟਰ ਬਾਈ ਜੀ ਨੇ ਇੱਥੇ ਆ ਕੇ ਪੂਰਾ ਰੀਝਾਂ ਨਾਲ ਵੇਖਿਆ ਹੋਇਆ ਟਰੈਕਟਰ ਹੈ,
ਹਾਂਜੀ।
ਆ ਉਹਤੇ ਉੱਥੇ ਵੀ ਐਂ ਬਾਈ ਸੇਮ ਬਣਿਆ ਉਹਦੇ ਤੇ।
ਉਹ ਉੱਥੇ ਨਵਾਂ ਬਣਾ ਕੇ ਦੇ ਕੇ ਆਇਆ।
ਅੱਛਾ, ਨਹੀਂ, ਜਿਹੜਾ ਉਹਦਾ ਰੀਜਨਲ ਟਰੈਕਟਰ ਹੈ ਨਾ ਬਾਈ ਜੀ, ਉਹ ਵੀ ਮੈਂ ਹੁਣ ਦੇਖ ਕੇ ਆਇਆ, ਉਹ ਉੱਥੇ ਐਂ ਲਿਖਿਆ ਹੈ ਕੋਈ ਹੋਰ, ਐਂ ਸਾਰਾ ਕੁਝ।
ਇਹ ਅਸਲੀ ਇਹ ਹੈ। ਹਾਂ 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 ਸਾਰਾ ਕੁਛ ਇਸੇ ਤਰ੍ਹਾਂ ਹੀ ਬਣਾਇਆ ਹੋਇਆ। ਉਸ ਤੋਂ ਬਾਅਦ ਹੁਣ ਸਾਡੇ ਕੋਲ ਮੈਸੇਜ ਆ ਗਏ, ਜਿਵੇਂ ਮਾਇਆ ਗੋਲਕਾਂ 'ਚ ਪਾ ਕੇ ਕਿਸੇ ਲੋੜਵੰਦ ਲਈ ਦਾਨ ਕਰੋ, ਬਾਬੇ ਪਹਿਲਾਂ ਹੀ ਬਹੁਤ ਅਮੀਰ ਨੇ।
ਕੀ ਬਾਤ ਹੈ।
ਉਸ ਤੋਂ ਬਾਅਦ ਜਿਵੇਂ ਤੁਸੀਂ ਕੰਨਾਂ 'ਚ ਹੈੱਡਫੋਨ ਨਾ ਲਾਉਣ ਦਿਓ ਬੱਚਿਆਂ ਨੂੰ, ਅਵਾਰਾ ਪਸ਼ੂਆਂ ਤੋਂ ਬਚੋ, ਧੀਆਂ ਦਾ ਸਤਿਕਾਰ ਕਰੋ। ਉਸ ਤੋਂ ਬਾਅਦ ਜਿਵੇਂ ਆ ਗਈਆਂ ਸਾਡੀ ਮਾਵਾਂ ਉੱਨੀ ਸੌ ਸੱਤਰ ਦੀ ਮੁਟਿਆਰ ਭੱਤਾ ਲੈ ਕੇ ਜਾਂਦੀ ਹੋਈ ਖੇਤ ਨੂੰ। ਆ ਫੌਜੀ ਨੌਜਵਾਨ ਆ ਗਏ, ਸਾਡੇ ਦੇਸ਼ ਦੇ ਫੌਜੀਆਂ ਦਾ ਸਤਿਕਾਰ ਕਰੋ। ਉਸ ਤੋਂ ਬਾਅਦ ਕਿਸਾਨੀ ਅੰਦੋਲਨ ਨੂੰ ਸਮਰਪਿਤ ਆ ਗਿਆ। ਉਸ ਤੋਂ ਬਾਅਦ ਚੰਗੀਆਂ ਪੁਸਤਕਾਂ ਪੜ੍ਹੋ। ਇਹ ਆ ਗਿਆ ਫਤਿਹਵੀਰ ਬੱਚਾ ਜਿਹੜਾ ਬੋਰਵੈਲ 'ਚ ਡਿੱਗਿਆ ਸੀਗਾ, ਤੇ ਜਿਹਦੇ ਘਰੇ
ਅੱਛਾ ਜੀ,
ਹਾਂਜੀ।
ਸਾਲ ਦੋ ਸਾਲ ਦਾ ਬੱਚਾ, ਆਪਣੇ ਬੱਚੇ ਦੀ ਕੇਅਰ ਕਰਿਆ ਕਰੋ, ਭੈਣਾਂ ਨੂੰ ਬੇਨਤੀ ਕਰਦੇ ਹਾਂ। ਉਸ ਤੋਂ ਬਾਅਦ ਜਿਵੇਂ ਨਸ਼ਿਆਂ ਤੋਂ ਬਚਾਓ, ਅੱਜ ਸਾਡੀ ਸਰਕਾਰ ਨੇ ਜਿਹੜਾ ਬੀੜਾ ਚੁੱਕਿਆ, ਜੇ ਇਹੀ ਪਿਛਲੀਆਂ ਸਰਕਾਰਾਂ ਚੱਕ ਲੈਂਦੀਆਂ, ਮੈਂ ਕਹਿੰਦਾ ਲੱਖਾਂ ਮਾਵਾਂ ਦੇ ਪੁੱਤ ਬਚ ਜਾਣੇ ਸੀਗੇ। ਉਸ ਤੋਂ ਬਾਅਦ ਇਹ ਸਾਡੇ ਕੋਲ ਵੀਰ ਜੀ ਕਢਵਾ ਕੇ ਗਏ ਸੀਗੇ ਇੱਥੇ, ਇਹ ਡਾਕਟਰ ਭੀਮ ਰਾਓ ਜੀ, ਜਿਨ੍ਹਾਂ ਦੀ ਅਸੀਂ ਦੇਣ ਨਹੀਂ ਦੇ ਸਕਦੇ ਹੈ ਨਾ, ਅਤੇ ਉਹ ਜਿਹੇ ਯੋਧਿਆਂ ਦੇ ਸਟੈਚੂ ਲੱਗੇ ਨੇ।
ਕੀ ਬਾਤ ਜੀ।
ਉਸ ਤੋਂ ਬਾਅਦ ਇਹ ਸਾਰੇ ਕਬੱਡੀ ਦੇ ਖਿਡਾਰੀ ਆ ਗਏ, ਸਾਰੇ ਪੁਰਾਤਨ ਕਲਾਕਾਰ ਆ ਗਏ, ਜਿਵੇਂ ਤੁਸੀਂ ਵੇਖ ਰਹੇ ਹੋ। ਹੁਣ ਹੁਣ ਮੈਂ ਤੁਹਾਨੂੰ ਉਹ ਕਰਦਾਂ ਦਿਖਾਉਣਾ ਜਿਹੜੀਆਂ ਤੁਸੀਂ ਆਪਾਂ ਦਰਸ਼ਕਾਂ ਨੂੰ ਦਿਖਾ ਦਈਏ। ਵੇਖੋ ਵੀਰ, ਇਹ ਉਹ ਕਰਦਾਂ ਵੀਰੋ ਜਿਨ੍ਹਾਂ ਨੇ ਰਾਠੀ ਨੇ ਜੀਵਨ ਆਪਣਾ ਇਹ ਕਰਦਾਂ ਦੇ ਲੇਖੇ ਲਾਇਆ।
ਅੱਛਾ ਜੀ,
ਤੇਰਾਂ ਸਾਲਾਂ 'ਚ ਇਹ ਕਰਦਾਂ ਸੱਚਮੁੱਚ ਦੇ ਸੀ, ਜਿਹੜੀਆਂ ਘਸਾ ਕੇ ਐਡੀਆਂ ਐਡੀਆਂ ਰਹਿ ਗਈਆਂ।
ਅੱਛਾ ਜੀ।
ਹਾਂਜੀ,
ਬਿਲਕੁਲ।
ਇਹ ਜਿਹੜਾ ਮਟੀਰੀਅਲ ਆ ਬਾਈ ਜੀ ਤੁਸੀਂ,
ਇਹ ਸਾਰਾ ਚੱਪਲ ਕੱਟੀ ਹੋਈ ਹੈ ਜੀ, ਜਦੋਂ ਆਪਾਂ ਟਰੈਕਟਰ ਬਣਾਉਂਦੇ ਹੁੰਦੇ ਸੀ। ਆਹ ਪੀਸੀ ਹੋਈ ਚੱਪਲ ਆ, ਜਿੰਦ ਜਿੰਦ ਹਾਂ, ਜ਼ਿੰਦਗੀ 'ਚ ਪਹਿਲੀ ਵਾਰ ਦੇਖੀ ਹੈ ਤੁਸੀਂ ਅੱਜ ਤੱਕ ਕੋਈ ਸਬੂਤ ਕਰ ਦਿਓ।
ਬੂਰਾ ਬੂਰਾ ਬਣਾਇਆ ਹੋਇਆ।
ਸੱਚੀ ਪਹਿਲੀ ਵਾਰ ਦੇਖੀ ਹੈ ਜੀ।
ਸੱਚੀ ਪਹਿਲੀ ਵਾਰੀ ਦੇਖਿਆ ਬਾਈ ਵਾਕਈ। ਆਪਾਂ ਉਧਰ ਸਾਰੇ ਤੁਹਾਡੇ ਹੱਥ ਦੇ ਬਣੇ ਟਰੈਕਟਰ ਦੇਖੇ ਆ ਤੇ ਤੁਸੀਂ ਮੈਸੇਜ ਵੀ ਦਿੱਤੇ ਹੋਏ ਆ ਸਮਾਜ ਨੂੰ, ਤੇ ਉਧਰ ਪੰਛੀਆਂ ਦੀਆਂ ਜਿਹੜੀਆਂ ਬਣਾਈਆਂ ਹੋਈਆਂ, ਠੀਕ ਹੈ ਜੀ, ਕਲਾਕ੍ਰਿਤੀਆਂ, ਇਹ ਇਹ ਸੇਲ ਲਈ ਨਹੀਂ ਹੈ ਕਿ?
ਹੂੰ ਹਾਂ ਹਾਂਜੀ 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 ਹਾਂਜੀ। ਨਹੀਂ, ਸੇਲ ਸ਼ਬਦ ਸੁਣਿਆ ਨਹੀਂ ਜਾਂਦਾ ਜੀ ਹੁਣ ਤਾਂ ਦਾਤੇ ਦੀ ਕਿਰਪਾ ਨਾਲ।
ਠੀਕ ਹੈ ਜੀ। ਨਹੀਂ ਨਹੀਂ ਸਹੀ ਹੈ ਜੀ, ਸਹੀ।
ਪਹਿਲਾਂ ਵੇਚੇ ਆ, ਬਹੁਤ ਟਰੈਕਟਰ ਵੇਚੇ ਆ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ। ਉਦੋਂ ਮੇਰੀ ਮਾਤਾ ਨੂੰ ਕਿਸੇ ਨੇ ਕਿਹਾ ਸੀ, ਕਹਿੰਦਾ ਇਹਨਾਂ ਨੂੰ ਕਿਹੜਾ ਜਹਾਜ਼ ਚੜ੍ਹ ਜਾਣਗੇ ਇਹ, ਤੇ ਫਿਰ ਵਾਹਿਗੁਰੂ ਨੇ ਜਹਾਜ਼ ਚੜ੍ਹਾਇਆ।
ਠੀਕ ਹੈ ਜੀ। ਅੱਛਾ,
ਵਾਕਈ ਆਪਣੇ ਟਰੈਕਟਰ ਬਹੁਤ ਸਾਰੀਆਂ ਕੰਟਰੀਆਂ, New Zealand, Australia, Canada, America, ਆਪਣਾ ਟਰੈਕਟਰ ਬੱਤੀ ਹਜ਼ਾਰ ਤੱਕ ਵਿਕਿਆ ਹੋਇਆ ਇੱਕ ਮਾਡਲ, ਤੇ ਬਹੁਤ ਰਹਿਮਤ ਰੱਬ ਦੀ ਜਿੰਨੀ ਕਹਿ ਦਈਏ।
ਕੀ ਬਾਤ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹੜੀਆਂ, ਹਾਂਜੀ ਹਾਂਜੀ।
ਤੇ ਹੁਣ ਅਸੀਂ ਕੋਈ ਇਹ ਸਮਾਨ ਅਸੀਂ ਸਾਰਾ ਸੇਲ ਕਰਦੇ ਹਾਂ। ਮੈਂ ਤਾਂ ਜਿਨ੍ਹਾਂ ਨੇ ਘਰ 'ਚ ਸਜਾਉਣਾ ਉਹ ਸਾਡੇ ਕੋਲ ਕੁਝ ਨਾ ਕੁਝ ਜ਼ਰੂਰ ਦਾਤੇ ਦੀ ਕਿਰਪਾ ਨਾਲ ਲੈ ਕੇ ਜਾ ਸਕਦੇ ਆ। ਉਸ ਤੋਂ ਬਾਅਦ ਜਿਵੇਂ ਇਹ ਆ ਗਿਆ ਉੱਠ ਦੇ ਵਿੱਚੋਂ, ਵਨ ਪੀਸ ਦੇ ਵਿੱਚੋਂ ਉੱਠ ਹੈ।
ਅੱਛਾ, ਇਹ ਲੱਕੜ ਦੇ ਵਨ ਪੀਸ ਚੋਂ ਬਣਾਇਆ ਹੈ?
ਇੱਕ ਲੱਕੜ ਜੋ ਹੈ ਨਾ ਇੱਕ ਪੀਸ।
ਹਾਂ, ਵਨ ਪੀਸ
ਤੇ ਇਹ ਲੱਕੜ ਕਾਹਦੀ ਹੈ ਬਾਈ ਜੀ?
ਕਦਮ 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 ਦੀ ਲੱਕੜ ਹੈ ਜੀ, ਬੜੀ ਕਮਾਲ ਦੀ ਲੱਕੜ ਹੈ।
ਅੱਛਾ, ਕਦਮ ਦੀ ਲੱਕੜ ਹੈ ਇਹ।
ਇਹ ਆਪਣੇ ਬੂਟੇ ਮਿਲਦੇ ਆ ਨਰਸਰੀਆਂ ਚੋਂ, ਟਾਮੀਆਂ ਟਾਮੀਆਂ 'ਚ, ਉਹਨੂੰ ਲਾਓ।
ਨਹੀਂ, ਆਪਣੇ ਕਦਮ ਦਾ ਦਰਖਤ ਹੋ ਜਾਂਦਾ?
ਹਾਂ ਹੁੰਦਾ ਜੀ, ਬੜੇ ਸਾਲਾਂ 'ਚ ਹੁੰਦਾ।
ਠੀਕ ਹੈ ਜੀ,
ਇਹ ਲੱਕੜ ਨਹੀਂ, ਲੋਹਾ ਹੀ ਹੈ ਇੱਕ ਤਰ੍ਹਾਂ ਦੀ ਇਹ ਲੱਕੜ।
ਕੀ ਬਾਤ ਹੈ ਜੀ।
ਹਾਂ, ਲੋਹੇ ਵਰਗੀ ਲੱਕੜ ਹੈ ਇਹ।
ਹਾਂ,
ਇਹ ਬਾਉਲ ਦਾ ਸੈੱਟ ਆ ਗਿਆ, ਸਭ ਤੋਂ ਜ਼ਿਆਦਾ ਪਸੰਦ ਕੀਤਾ ਜਾਂਦਾ ਇਹ।
ਠੀਕ ਹੈ ਜੀ।
ਇਹਦਾ ਪ੍ਰਾਈਜ਼ ਤਿੰਨ ਕੁ ਹਜ਼ਾਰ ਰੁਪਇਆ ਹੁੰਦਾ, ਜਿਵੇਂ ਸਜਾਉਣ ਵਾਸਤੇ ਡਾਈਨਿੰਗ ਟੇਬਲ 'ਤੇ, ਜਿਵੇਂ ਫੋਨ ਆ ਗਏ ਸਾਰੇ। ਰੱਬ ਦੀ ਬਹੁਤ ਰਹਿਮਤ ਹੈ, ਮੈਂ ਕਹਿੰਦੀ ਦਾਤੇ ਦੀ ਕਿਰਪਾ।
ਨਹੀਂ, ਜਿਹੜੇ ਬਾਈ ਜੀ ਆ ਫੋਨ ਹੈ, ਇਹ ਇਹ ਵਰਕਿੰਗ ਚ ਹੈ? ਇਹ ਕਾਲ ਹੁੰਦੀ ਹੈ ਨਾ ਤੋਂ ਵਰਕਿੰਗ ਕੰਮ?
ਇਹਨਾਂ ਤੋਂ ਬਾਈ ਜੀ ਮੈਂ ਪੱਕੀ ਗੱਲ ਨਹੀਂ ਕਹਿੰਦਾ ਹੁੰਦਾ, ਇਹ ਮਤਲਬ ਥੋੜ੍ਹਾ ਚਿਰ ਚੱਲਣ ਵਾਲੇ ਫੋਨ ਹੁੰਦੇ, ਇਹਨਾਂ 'ਚ ਤਕਨੀਕ ਹੋਈ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਪਲਾਸਟਿਕ ਦੀਆਂ ਗਰਾਰੀਆਂ, ਪਹਿਲਾਂ ਵਾਲਿਆਂ 'ਚ ਪਿੱਤਲ ਦੀਆਂ ਹੁੰਦੀਆਂ।
ਠੀਕ।
ਜਿਹੜੀ ਚੀਜ਼ ਅੱਜ ਦੀ ਤਕਨੀਕ 'ਚ ਆ ਗਈ, ਜਿਵੇਂ ਹੁਣ ਡੱਬਾ ਸਾਡੇ ਕੋਲ ਆ, ਸਭ ਤੋਂ ਪਿਆਰਾ ਡੱਬਾ, ਸਭ ਤੋਂ ਵੱਧ ਵਿਕਦਾ ਰੋਟੀ ਵਾਲਾ ਡੱਬਾ, ਪਰ ਅਸੀਂ ਕਹਿ ਕੇ ਦਿੰਦੇ ਹਾਂ ਭਾਈ ਗਰਮ ਰੋਟੀ ਨਾ ਧਰੋ ਇਹਦੇ ਵਿੱਚ।
ਰੋਟੀ ਵਾਲਾ ਡੱਬਾ ਹੈ? ਠੀਕ ਹੈ ਜੀ। ਵੀ ਰੋਟੀ ਸਾਂਭਣ ਵਾਲਾ ਇਹ, ਗਰਮ ਰੋਟੀ ਵਾਲਾ ਨਹੀਂ।
ਮੈਂ ਇਹੋ ਜਿਹਾ ਮੈਂ ਇਹੋ ਜਿਹਾ ਦੁਕਾਨਦਾਰ ਹਾਂ ਜਿਹੜਾ ਇੱਥੇ ਲੈਂਦੀ ਚੀਜ਼ ਬੰਦੇ ਨੂੰ ਇਹ ਕਹਿ ਦੇਣਾ ਵੀ ਉਹ ਲਵੇ ਭਾਵੇਂ ਨਾ ਲਵੇ, ਪਰ ਮੈਂ ਬੋਲਣਾ ਸੱਚ ਹੈ ਵੀ ਬਾਈ ਜੀ ਇਹ ਸਮਾਈਆ ਡੱਬਾ, ਕੇਅਰ ਵਾਲਾ ਡੱਬਾ, ਕਦੇ ਕਦੇ ਵਰਤਣਾ ਡੱਬਾ, ਇਹ ਉਹ ਡੱਬਾ ਨਹੀਂ, ਇਹ ਪੰਜਾਹ ਸਾਲਾਂ 'ਚ ਡੱਬਾ ਤਿਆਰ ਹੋਇਆ।
ਠੀਕ ਹੈ ਜੀ। ਇਹ ਵੀ ਵਨ ਪੀਸ ਤੋਂ ਹੋਇਆ ਲੱਗਦਾ ਬਾਈ, ਹੈ ਨਾ?
ਹਾਂ ਹਾਂ ਨਹੀਂ, ਵਨ ਪੀਸ ਚੋਂ ਨਹੀਂ ਜੀ, ਇਹਦੇ 'ਚ ਬਹੁਤ ਵੱਡੀ ਕਲਾ ਹੈ।
ਅੱਛਾ,
ਦੇਖੋ
ਕੀ ਬਾਤ ਹੈ ਬਾਈ ਜੀ, ਕੀ ਬਾਤ ਹੈ।
ਤਿੰਨ ਦਿਨਾਂ 'ਚ ਇੱਕ ਡੱਬਾ ਤਿਆਰ ਹੁੰਦਾ, ਦੋ ਦਿਨਾਂ 'ਚ ਇਹ।
ਅੱਛਾ, ਪੀਸ ਜੋੜੇ ਹੋਏ ਆ।
ਪਹਿਲਾਂ ਲੱਕੜ ਦੇ ਪੀਸ ਜੋੜੇ ਜਾਂਦੇ ਨੇ, ਜੋੜੇ ਹੋਏ ਆ ਮਸ਼ੀਨ ਦੇ ਵਿੱਚ ਪਾ ਕੇ ਫੈਵੀਕੋਲ ਲਾ ਕੇ, ਫਿਰ ਉਹਦਾ ਦਰੇਸ਼ੀ ਹੁੰਦੀ ਆ, ਫਿਰ ਸਫਾਈਆਂ ਹੁੰਦੀਆਂ ਜਾ ਕੇ, ਫਿਰ ਡੱਬਾ ਤਿਆਰ ਹੁੰਦਾ। ਜਿਹੜੇ ਹੁਣ ਇਹਨੂੰ ਮੈਂ ਪੰਜਾਹ ਸਾਲ ਦਾ ਕਿਉਂ ਕਹਿੰਦਾ ਵੀ ਇਹ ਡੱਬੇ ਦੀ ਪੰਜਾਹ ਸਾਲਾਂ 'ਚ ਤਿਆਰ ਹੋਇਆ, ਇੱਕ ਟਾਹਲੀ ਨੂੰ ਘੱਟੋ ਘੱਟ ਪੰਜਾਹ ਸੱਠ ਸਾਲ ਲੱਗ ਜਾਂਦੇ ਤਿਆਰ ਹੋਣ 'ਤੇ। ਇਹ ਲੱਕੜ ਦਾ ਡੱਬਾ ਟਾਹਲੀ ਦੀ ਦਾ।
ਸਹੀ ਹੈ ਜੀ। ਕਲਾ ਬਚਪਨ ਤੋਂ ਹੀ ਸ਼ੌਂਕ?
ਬਚਪਨ ਤੋਂ ਜੀ ਤਿੰਨ ਕੁ ਸਾਲ ਦਾ ਸੀ ਜਦੋਂ ਮੈਂ ਚੱਪਲਾਂ ਨਾਲ ਖੇਡਣ ਲੱਗ ਗਿਆ, ਫਿਰ ਮੈਂ ਪੰਜ ਸਾਲ ਸਕੂਲ 'ਚ ਗਿਆ, ਚੱਪਲਾਂ, ਸੂਲਾਂ, ਬੋਕਰ ਦੀਆਂ ਤੀਲਾਂ ਮੈਂ ਨਾਲ ਹੀ ਲਿਜਾਂਦਾ ਰਿਹਾ।
ਅੱਛਾ ਜੀ,
ਮਾਸਟਰਾਂ ਤੋਂ ਮੈਂ ਕੁੱਟਾਂ ਖਾਧੀਆਂ, ਮੈਂ ਪੜ੍ਹਿਆ ਨਹੀਂ ਹੈਗਾ, ਪੰਜ ਹੀ ਪੜ੍ਹਿਆ, ਮੈਨੂੰ ਇਕੱਲੀ ਪੰਜਾਬੀ ਆਉਂਦੀ ਹੈ ਅਤੇ ਰੱਬ ਦੀ ਰਹਿਮਤ ਬਹੁਤ, ਉਸ ਵਾਹਿਗੁਰੂ ਦਾ ਸ਼ੁਕਰਾਨਾ ਹੈ।
ਠੀਕ ਹੈ ਜੀ। ਤੁਸੀਂ ਜੋ ਪੜ੍ਹੇ ਆ ਨਾ ਜੀ, ਉਹ ਜੋ ਤੁਸੀਂ ਪੜ੍ਹੇ ਆ ਨਾ ਜੀ, ਉਹ ਸੱਚ ਪੜ੍ਹੇ ਆ।
ਹਾਂਜੀ ਹਾਂ ਹਾਂ ਹਾਂ, ਸੱਚ ਪੜ੍ਹਿਆ, ਰੱਬ ਦੀ ਕਿਰਪਾ ਨਾ ਨਾ ਮੈਨੂੰ ਉਹ ਝੂਠਾ ਝਾਠ ਜੇ ਲੋਕਾਂ ਵਾਂਗੂ ਮਾਰਨੇ ਆਉਂਦੇ ਆ।
ਇਹ ਦੁਨਿਆਵੀ ਨਹੀਂ ਨਾ ਪੜ੍ਹੇ ਤੁਸੀਂ, ਤੁਸੀਂ ਰੂਹਾਨੀ ਪੜ੍ਹੇ ਆ। ਬਾਈ ਜੀ, ਤੁਹਾਡਾ ਸੁਭਾਅ ਇੰਨਾ ਵਧੀਆ ਲੱਗਿਆ ਵੀ ਜਦੋਂ ਤੁਸੀਂ ਅਸੀਂ ਬਾਹਰ ਖੜੇ ਸੀ, ਤੁਸੀਂ ਸਾਨੂੰ ਆਵਾਜ਼ ਮਾਰੀ ਤੇ ਮੈਨੂੰ ਐਂ ਲੱਗਿਆ ਵੀ ਮੇਰੇ ਵੱਡੇ ਭਰਾ ਨੇ ਮੈਨੂੰ ਆਵਾਜ਼ ਮਾਰੀ ਹੈ, ਤੇ ਮੈਨੂੰ ਤੁਹਾਡੇ ਕੋਲੇ ਆ ਕੇ ਸਾਨੂੰ ਤੁਹਾਡੇ ਕੋਲੇ ਆ ਕੇ ਐ ਮਹਿਸੂਸ ਹੋਇਆ ਹੀ ਨਹੀਂ ਵੀ ਅਸੀਂ ਤੁਹਾਡੇ ਕੋਲੇ ਪਹਿਲੀ ਵਾਰੀ ਆਏ ਹਾਂ।
ਹਾਂ ਨਹੀਂ, ਬਹੁਤ ਰਹਿਮਤ ਹੈ ਜੀ, ਬਹੁਤ। ਹਾਂ ਹਾਂ ਹਾਂ, ਨਹੀਂ ਬਹੁਤ ਰਹਿਮਤ ਹੈ। ਹਾਂ ਨਹੀਂ ਨਹੀਂ, ਬਹੁਤ ਰਹਿਮਤ ਹੈ ਜੀ, ਬਹੁਤ ਰਹਿਮਤ ਹੈ। ਹਾਂ ਹਾਂ ਹਾਂ, ਨਹੀਂ ਨਹੀਂ, ਬਹੁਤ ਕਿਰਪਾ ਜੀ, ਬਹੁਤ ਕਿਰਪਾ। ਇਹ ਸੰਗਤਾਂ ਦਾ ਜੀ, ਮੇਰਾ ਕੁਛ ਨਹੀਂ, ਸਾਰਾ ਸੰਗਤਾਂ ਦਾ। ਮੈਂ ਤਾਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਹਰ ਮਾਂ-ਬਾਪ ਨੂੰ ਵੀ ਜਦੋਂ ਵੀ ਤੁਸੀਂ ਬਠਿੰਡਾ, mansa ਰੋਡ ਲੰਘੋ, ਬੱਸ ਸਟੈਂਡ ਭਾਈ ਦੇਸੀ ਦੇ ਉੱਤੇ ਰਾਠੀ ਕਲਾ ਕੇਂਦਰ ਬਣਿਆ ਪਿਆ। ਤੁਹਾਡੇ ਬੱਚਿਆਂ ਨੂੰ ਭਾਵੇਂ ਤੁਸੀਂ ਚੰਦ ਤਾਰਿਆਂ ਦੀ ਸੈਰ ਕਰਾਈ ਹੋਵੇ, ਪਰ ਇੱਕ ਵਾਰੀ ਕਲਾ ਕੇਂਦਰ 'ਚ ਲੈ ਕੇ ਆਉਣਾ ਨਾ ਭੁੱਲਿਓ, ਕਿਉਂਕਿ ਇੱਥੇ ਤੁਹਾਡੇ ਬੱਚੇ ਆਉਣਗੇ, ਉਹ ਕਲਾ ਨੂੰ ਵੇਖਣਗੇ, ਉਹ ਆਪਣੇ ਹੱਥੀਂ ਕਿਰਤ ਕਰਨ ਲੱਗਣਗੇ,
ਸਹੀ ਹੈ ਬਾਈ ਜੀ,
ਹਾਂਜੀ।
ਉਹ ਆਪਣੇ ਹੱਥੀਂ ਕੰਮ ਕਰਨ ਲੱਗਣ।
ਸਭ ਤੋਂ ਵੱਡੀ ਗੱਲ
ਤੁਹਾਡੇ ਬੱਚੇ ਜੋ ਵੀ ਤੁਸੀਂ ਕੰਮ ਕਰਦੇ ਹੋ, ਆਪਣੇ ਬੱਚਿਆਂ ਨੂੰ ਆਪਣੇ ਕੰਮ ਦੇ ਨਾਲ ਜੋੜਿਆ ਕਰੋ, ਤਾਂ ਜੋ ਕਿ ਤੁਸੀਂ ਜੇ ਉਹਨਾਂ ਬੱਚਿਆਂ ਨੂੰ ਅੱਗੇ ਉਹਨਾਂ ਦਾ ਫਿਊਚਰ ਬਚਾਉਣਾ। ਅੱਜ ਦੀ ਜਵਾਨੀ ਕੀ, ਅੱਜ ਦੀ ਜਵਾਨੀ ਜ਼ਿਆਦਾ ਮੋਬਾਇਲ ਨੂੰ ਵਰਤ ਰਹੀ ਹੈ। ਮੈਂ ਨਹੀਂ ਕਹਿੰਦਾ ਮੋਬਾਇਲ ਵਰਤਣਾ ਮਾੜਾ, ਪਰ ਮੋਬਾਇਲ ਦੇ ਵਿੱਚੋਂ ਨਿਕਲ ਕੇ ਕੁਝ ਪ੍ਰੈਕਟੀਕਲ ਕਰਨਾ ਵੀ ਬਹੁਤ ਜ਼ਰੂਰੀ ਹੈ।
ਸਹੀ ਹੈ ਜੀ। ਨਹੀਂ ਨਹੀਂ ਬਾਈ, ਜਿਹੜੀ ਤੁਹਾਡੀ ਗੱਲ ਹੈ ਇਹ ਬਹੁਤ ਹੀ ਸੱਚੀ, ਜਿੰਨੀ ਕਹਿ ਦਈਏ ਉਨੀ ਸੱਚੀ ਹੈ।
ਹਾਂ ਹਾਂ ਹਾਂ, ਇਸ ਕਰਕੇ ਹਾਂ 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 ਨਹੀਂ ਦਾਤੇ ਦੀ ਕਿਰਪਾ ਨਾਲ। ਹਾਂ ਹਾਂ ਹਾਂ, ਤੇ ਤੁਸੀਂ ਇੱਕ ਵਾਰੀ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ।
ਬੱਚਿਆਂ ਨੂੰ ਬਿਲਕੁਲ
ਛੋਟੇ ਬੱਚੇ ਜੇ ਤੁਹਾਡੇ ਕੁਝ ਬਣਾਉਂਦੇ ਆ, ਉਹਨਾਂ ਨੂੰ ਬਣਾਉਂਦੇ ਆ, ਤੁਸੀਂ ਭਾਗਾਂ ਵਾਲੇ ਮਾਂ ਬਾਪ ਜਿਹੜੇ ਤੁਹਾਡੇ ਬੱਚੇ ਕੁਝ ਹੱਥੀਂ ਬਣਾਉਂਦੇ ਆ, ਉਹ ਮੋਬਾਇਲ ਚੋਂ ਨਿਕਲੇ ਵੇ ਆ, ਉਹਨਾਂ ਨੂੰ ਬਣਾਉਣ ਦਿਓ। ਹਾਂ ਹਾਂ ਹਾਂ
ਬਿਲਕੁਲ ਬਾਈ ਜੀ ਦੀ ਕਲਾ ਦੇਖਣ ਖਾਤਰ ਜਦੋਂ ਵੀ ਤੁਸੀਂ ਇਧਰਲੀ ਸਾਈਡ ਆਓ, ਲੰਘੋ ਨਹੀਂ, ਮੈਂ ਮੈਂ ਅਸੀਂ ਕਹੂੰਗਾ ਕਿ ਲੰਘੋ ਨਾ, ਤੁਸੀਂ ਸਪੈਸ਼ਲ ਨਹੀਂ ਸਪੈਸ਼ਲ ਤੁਸੀਂ ਆਓ, ਸਪੈਸ਼ਲ ਆਓ, ਤੁਸੀਂ ਬੱਚਿਆਂ ਨੂੰ ਨਾਲ ਲੈ ਕੇ ਆਓ ਤੇ ਬੱਚਿਆਂ ਨੂੰ ਬਾਈ ਜੀ ਨਾਲ ਮਿਲਾਓ ਤੇ ਬਾਈ ਜੀ ਦੀਆਂ ਜਿਹੜੀਆਂ ਕਲਾਕ੍ਰਿਤੀਆਂ ਉਹ ਜ਼ਰੂਰ।
ਹਾਂ, ਜ਼ਰੂਰ ਆ ਕੇ, ਜ਼ਰੂਰ ਆ ਕੇ ਜਾਓ, ਦੋ ਮਿੰਟ। ਹਾਂ ਹਾਂ, ਨਹੀਂ ਲੰਘਦੇ ਨਹੀਂ, ਲੰਘਦੇ ਨਹੀਂ, ਬਹੁਤ ਸੰਗਤ ਰੁਕਦੀ ਹੈ। ਹਾਂ ਹਾਂ, ਸਪੈਸ਼ਲ ਵੀ ਆਉਂਦੇ ਆ, ਬਹੁਤ ਆਉਂਦੇ, ਬਹੁਤ ਸੰਗਤ। ਹਾਂ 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 ਹਾਂ, ਅੱਜ ਵੀਰ ਜੀ ਦਾ ਬਹੁਤ ਧੰਨਵਾਦ ਤੇ ਭੈਣ ਜੀ ਦਾ ਵੀ ਬਹੁਤ ਧੰਨਵਾਦ ਜੀ, ਐਂ ਕਹਿੰਦੇ ਆ ਤੁਹਾਡਾ ਬਹੁਤ ਧੰਨਵਾਦ।
ਰਾਠੀ ਕਲਾ ਕੇਂਦਰ ਚੋਂ ਆਪਾਂ ਸਾਰਾ ਜਿਹੜੀਆਂ ਕਲਾ ਕਿਰਤੀਆਂ ਔਰ ਸਾਰੀ ਕਲਾ ਦੇਖ ਕੇ ਹੁਣ ਆਪਾਂ ਵਾਪਸ ਘਰ ਨੂੰ ਜਾ ਰਹੇ ਹਾਂ ਤੇ ਬਾਹਰ ਆ ਕੇ ਹੁਣ ਖੜੇ ਆ।
ਤੇ ਜਾਣਾ ਆਪਾਂ ਹੈਗਾ ਇੱਧਰ ਮੌੜ ਹੋ ਕੇ ਰਾਮਪੁਰਾ ਹੋ ਕੇ ਫਿਰ ਆਪਾਂ ਭਗਤੇ ਭਾਈ ਜਾਵਾਂਗੇ ਤੇ ਅੱਸੀ ਕਿਲੋਮੀਟਰ ਸਾਨੂੰ ਇੱਧਰ ਦੀ ਪੈ ਜਾਊਗਾ।
ਹਾਂਜੀ, ਬਿਲਕੁਲ। ਤੇ ਜਿਵੇਂ ਅਸੀਂ ਅਗਲੀ ਵੀਡੀਓ 'ਚ ਹਰ ਵੀਡੀਓ 'ਚ ਇਹ ਕਹਿੰਦੇ ਆ ਵੀ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਤੇ ਉਮੀਦ ਹੈ ਵੀ ਤੁਸੀਂ ਇਹ ਜ਼ਰੂਰ ਕਰੋਗੇ।
ਤੇ ਚਲੋ ਠੀਕ ਹੈ ਜੀ, ਫਿਰ ਹੁਣ ਛੇਤੀ ਮਿਲਾਂਗੇ ਸੋਹਣੇ ਸਫ਼ਰਾਂ ਤੇ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।